ਕਿਹਦਾ ਫੋਨ ਆ ਗਿਆ? ਹੈਲੋ। ਹਾਏ, 9 ਵਾਲੀ ਬੱਸ ਵੀ ਲੰਘ ਗਈ। ਓਹੋ, ਓ ਯਾਰ, ਬਸ ਮੈਂ ਲੇਟ ਤਾਂ ਹੋ ਗਈ, ਮੈਂ ਨਾ ਸਿਰ ਧੋਣ ਲੱਗ ਗਈ ਸੀ ਯਾਰ। ਮੇਰੀ ਗੱਲ ਸੁਣ ਲੈ, ਆਪਾਂ ਨਾ ਇਕੱਠੇ ਜਾਵਾਂਗੇ, ਇੱਥੇ ਹੀ ਖੜ ਜਾ। ਚੱਲ ਠੀਕ ਹੈ, ਫੋਨ ਕੱਟ।
ਆ ਕੁੜੀ ਦਾ ਵੀ ਨਾ ਮੈਨੂੰ ਰੰਗ ਢੰਗ ਜੇ ਠੀਕ ਨਹੀਂ ਲੱਗਦੇ ਹੈਗੇ। ਸਾਰਾ ਦਿਨ ਫੋਨ ਤੇ ਰਹਿੰਦੀ ਆ, ਨਾ ਉਹ ਕੱਪੜਾ ਲੀੜਾ ਪਾਉਣ ਦਾ ਢੰਗ ਆ। ਮੈਨੂੰ ਲੱਗਦਾ ਚਾਚੀ ਨਾਲ ਗੱਲ ਕਰਨੀ ਪੈਣੀ ਆ।
ਚੱਲ ਕੱਪੜੇ ਨੇ ਤੇ ਹਾਜੀਆਂ ਲਾ ਦਾਂ।
ਚਾਚੀ।
ਆ ਜਾ ਪੁੱਤ, ਆ ਜਾ, ਕਹਾਂ ਨੰਗਿਆ।
ਮੱਥਾ ਟੇਕਦਾ ਚਾਚੀ।
ਹਾਂ, ਜਿਉਂਦਾ ਰਹਿ ਪੁੱਤ, ਰੱਬ ਤੇਰੀ ਵੱਡੀ ਉਮਰ ਕਰੇ। ਹੋਰ ਪੁੱਤ, ਤੇਰੀ ਬੇਬੇ ਠੀਕ ਹੈ?
ਹਾਂ, ਠੀਕ ਆ ਹੁਣ ਤਾਂ ਚਾਚੀ।
ਤੇ ਗੋਡੇ ਜੇ ਜ਼ਿਆਦੇ ਦੁਖਦੇ ਸੀ, ਹੁਣ ਕਿਵੇਂ ਨੇ ਉਹਦੇ ਗੋਡੇ?
ਅੱਗੇ ਨਾਲੋਂ ਤਾਂ ਫਰਕ ਆ ਚਾਚੀ।
ਵੇ ਚੱਲ ਚੰਗਾ ਪੁੱਤ, ਵਧੀਆ। ਕਿਵੇਂ ਆਉਣੇ ਹੋ ਗਏ?
ਮੈਂ ਤਾਂ ਐ ਸੀ ਚਾਚੀ, ਦੇਖ, ਗੱਲ ਕਰਨੀ ਸੀ ਤੇਰੇ ਨਾਲ ਇੱਕ, ਗੁੱਸਾ ਤਾਂ ਕਰੀ ਨਾ ਦੇਖ।
ਲੈ ਹਾਂ ਪੁੱਤ, ਇੱਕ ਗੱਲ ਭਾਵੇਂ ਦੋ ਕਰ, ਗੁੱਸਾ ਕਾਹਦਾ ਹੈਗਾ?
ਉਹ ਚਾਚੀ, ਮੈਂ ਤਾਂ ਆਪਣਾ ਬਣਾ ਕੇ ਕਹਿਣਾ ਤੁਹਾਨੂੰ।
ਦੱਸ ਪੁੱਤ।
ਆਪਣੇ ਵਾਲੀ ਕੁੜੀ ਨਹੀਂ ਹੈਗੀ ਹੈਪੀ?
ਹਾਂ ਹਾਂ।
ਇਹਦੇ ਮੈਨੂੰ ਰੰਗ ਢੰਗ ਜੇ ਠੀਕ ਨਹੀਂ ਲੱਗਦੇ।
ਕਿਉਂ ਭਾਈ, ਤੈਂ ਇਹਦਾ ਚੰਗਾ ਮਾੜਾ ਕੀ ਦੇਖ ਲਿਆ?
ਚੰਗੇ ਮਾੜੇ ਦੀ ਗੱਲ ਨਹੀਂ ਚਾਚੀ, ਤੂੰ ਆਪ ਹੀ ਦੇਖਦੀ ਹੋਵੇਂਗੀ, ਕੱਪੜਾ ਲੀੜਾ ਦੇਖ ਲੈ ਉਹ ਕਿਹੋ ਜਿਹਾ ਪਾਉਂਦੀ ਆ। ਹੈ ਕੋਈ ਕੱਪੜੇ ਲੀੜੇ ਦਾ ਢੰਗ ਨਹੀਂ ਹੈਗਾਗਾ, ਜਦੋਂ ਦੇਖੋ ਫੋਨ ਜੇ ਤੇ ਲੱਗੀ ਰਹਿੰਦੀ ਹੈਗੀ।
ਲੈ ਵੇ ਭਾਈ, ਕੱਪੜੇ ਲੀੜੇ ਦੀ ਕੀ ਗੱਲ ਐ? ਮੇਰੀ ਕਿਹੜਾ ਕੱਲੀ ਕੁੜੀ ਕੱਪੜੇ ਪਾਉਂਦੀ ਐ ਆ, ਹੋਰ ਵੀ ਲੋਕਾਂ ਦੀਆਂ ਕੁੜੀਆਂ ਕੱਪੜੇ ਪਾਉਂਦੀਆਂ ਨੇ, ਜਿਹੇ ਜਿਹੇ ਮੇਰੀ ਧੀ ਪਾਉਂਦੀ ਐ।
ਓਹੋ ਚਾਚੀ, ਫੇਰ ਉਹੀ ਗੱਲ, ਤੈਨੂੰ ਪਤਾ ਨਹੀਂ ਸਾਰਾ ਪਿੰਡ ਵਿਚਾਰ ਕਰਦਾਗਾ। ਆ ਕਦੇ ਢਿੱਡ ਜਾ ਦਿਖਾਉਂਦੀ ਫਿਰਦੀ ਹੁੰਦੀ ਹੈਗੀ, ਭਲਾ ਕੱਪੜਾ ਲੀੜਾ ਤਾਂ ਚੱਜ ਦਾ ਪਾ ਲੇ, ਸਾਨੂੰ ਤਾਂ ਸ਼ਰਮ ਆਉਂਦੀ ਹੈਗੀ।
ਚਲ ਉਹ ਤਾਂ ਗੱਲ ਤੇਰੀ ਭਾਈ ਮੈਂ ਮੰਨਦੀ ਆ, ਪਰ ਭਾਈ ਮੇਰੀ ਕੌਣ ਸੁਣਦਾ ਹੈ? ਕਦੋਂ ਮੰਨਦੀ ਹੈ ਕੁੜੀ ਮੇਰੀ? ਮੈਂ ਤਾਂ ਕਹਿ ਕਹਿ ਕੇ ਵੀ ਥੱਕ ਗਈ। ਹੁਣ ਮੇਰੇ ਕਿਹੜਾ ਕੋਈ ਸਾਰੇ ਦੀ ਗੱਲ ਹੈ? ਹੁਣ ਲੋਕ ਲੱਜ ਕਰਦੀਆਂ ਨੇ, ਜਿਹੇ ਜਿਹੇ ਲੋਕਾਂ ਤੇ ਦੇਖੀ ਜਾਂਦੀਆਂ ਨੇ, ਉਹੋ ਜਿਹੇ ਭਰਿਆਵਾ ਕਰੀ ਜਾਂਦੀਆਂ ਨੇ।
ਉਹ ਚਾਚੀ, ਆਪਾਂ ਪਿੰਡ 'ਚ ਰਹਿੰਦੇ ਆ, ਸ਼ਹਿਰ 'ਚ ਥੋੜੀ ਰਹਿੰਦੇ ਆ। ਨਾਲੇ ਲੋਕਾਂ ਦਾ ਕੀ ਆ, ਲੋਕ ਤਾਂ ਸੌ ਕੁਛ ਕਰਦੇ ਹੈਗੇ।
ਉਹ ਤਾਂ ਗੱਲ ਤੇਰੀ ਠੀਕ ਹੈ ਭਾਈ।
ਦੱਸ ਮੈਨੂੰ, ਲੋਕਾਂ ਮਗਰ ਲੱਗ ਕੇ ਹੁਣ ਖੂਹ 'ਚ ਡਿੱਗਾਂਗੇ ਆਪਾਂ?
ਇਹ ਤਾਂ ਗੱਲ ਤੇਰੀ ਪੁੱਤ ਸਿਆਣੀ ਆ। ਚੱਲ ਕੋਈ ਨਾ ਭਾਈ, ਮੈਂ ਕਹੂੰਗੀ ਕੁੜੀ ਨੂੰ, ਸਮਝਾ ਦੂੰਗੀ।
ਦੇਖ ਚਾਚੀ, ਮੈਂ ਤਾਂ ਤੁਹਾਡਾ ਭਲਾ ਹੀ ਸੋਚਦਾਗਾ। ਸਾਰਾ ਪਿੰਡ ਗੱਲਾਂ ਕਰਦਾਗਾ, ਕਹਿੰਦਾ ਪਿਓ ਮਰੇ ਤੋਂ ਬਾਅਦ ਖੁੱਲ ਮਿਲ ਗਈ। ਸਮਝਾਉਣਾ ਸਮਝਾ ਦੇ, ਨਹੀਂ ਅੱਗੇ ਇਹਦੀ ਮਰਜ਼ੀ ਆ।
ਕਾਹਦੀ ਮਰਜ਼ੀ ਹੈ ਵੀਰੇ?
ਆ ਗਈ ਤੂੰ?
ਹਾਂ ਮਾਂ।
ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵੀ ਤੂੰ ਸਲਵਾਰ ਸੂਟ ਪਾ ਕੇ ਜਾਇਆ ਕਰ ਬਾਹਰ ਅੰਦਰ, ਸਲਵਾਰ ਸੂਟ ਪਾ ਲਿਆ ਕਰ। ਤੂੰ ਮੇਰੀ ਇੱਕ ਕਰਕੇ ਨਹੀਂ ਮੰਨਦੀ। ਆਹ ਦੇਖ ਲੈ ਲੋਕ ਕੀ ਕੀ ਗੱਲਾਂ ਕਰਦੇ ਨੇ। ਆ ਤੇਰੇ ਤਾਏ ਚਾਚੇ ਤੋਂ ਨਹੀਂ ਗੱਲਾਂ ਸੁਣੀਆਂ ਜਾਂਦੀਆਂ।
ਮੰਮੀ, ਤੂੰ ਵੀ ਕਮਾਲ ਕਰੀ ਜਾਨੀ ਐ ਨਾ, ਇਹਨਾਂ ਕੱਪੜਿਆਂ 'ਚ ਕੀ ਬੁਰਾਈ ਹੈ ਵੀਰੇ?
ਲੈ ਬਸ ਭਾਈ, ਸਾਡੇ ਤਾਂ ਖਾਨਦਾਨ 'ਚ ਕਦੇ ਨਹੀਂ ਕਿਸੇ ਨੇ ਇਹੋ ਜਿਹੇ ਕੱਪੜੇ ਪਾਏ।
ਮੈਨੂੰ ਇੱਕ ਗੱਲ ਦਾ ਜਵਾਬ ਦਿਓ ਵੀਰੇ, ਮੈਨੂੰ ਐਂ ਦੱਸੋ ਕਿਹੜੀ ਕਿਤਾਬ 'ਚ ਲਿਖਿਆ ਹੋਇਆ ਹੈ ਵੀ ਜਿਹੜੀ ਸਲਵਾਰ ਸੂਟ ਪਾਉਣ ਵਾਲੀਆਂ ਕੁੜੀਆਂ ਹੁੰਦੀਆਂ ਨੇ ਉਹੀ ਸਿਆਣੀਆਂ ਹੁੰਦੀਆਂ ਨੇ, ਵੀ ਜੀਨ ਵਾਲੀਆਂ ਸਿਆਣੀਆਂ ਨਹੀਂ ਹੁੰਦੀਆਂ?
ਰਹੀ ਵੀਰੇ ਖਾਨਦਾਨ ਦੀ ਗੱਲ, ਤੁਸੀਂ ਕਹਿੰਦੇ ਹੋ ਸਾਡੇ ਖਾਨਦਾਨ 'ਚ ਤਾਂ ਇਹੋ ਜਿਹੇ ਕੱਪੜੇ ਕੋਈ ਪਾਉਂਦਾ ਨਹੀਂ। ਤੁਹਾਨੂੰ ਪਤਾ ਵੀ ਤੁਹਾਡੀਆਂ ਭੈਣਾਂ ਨੇ ਕਿੰਨੀ ਵਾਰ ਬੰਦ ਕਮਰੇ 'ਚ ਮੇਰਾ ਜੀਨ ਟੌਪ ਪਾ ਕੇ ਦੇਖਿਆ। ਉਹਨਾਂ ਵਿਚਾਰੀਆਂ ਦੇ ਤਾਂ ਤੁਸੀਂ ਸ਼ੌਂਕ ਹੀ ਦੱਬਤੇ, ਉਹਨਾਂ ਨੂੰ ਤਾਂ ਤੁਸੀਂ 12ਵੀਂ ਤੋਂ ਬਾਅਦ ਪੜਨ ਤੱਕ ਵੀ ਨਹੀਂ ਦਿੱਤਾ। ਨਾਲੇ ਆਹ ਨਿੱਕੀ, ਉਹ ਤਾਂ ਇੰਨੀ ਹੁਸ਼ਿਆਰ ਸੀਗੀ, ਟੌਪ ਕੀਤਾ ਹੋਇਆ ਸੀ, ਵਧੀਆ ਕਿਸੇ ਚੱਜ ਦੀ ਨੌਕਰੀ ਤੇ ਲੱਗਦੀ ਤੇ ਚਾਰ ਪੈਸੇ ਕਮਾਉਂਦੀ। ਪਰ ਤੁਸੀਂ ਪਤਾ ਨਹੀਂ ਕਹੀ ਜੀ ਸੋਚ ਚੱਕੀ ਬੈਠੇ ਹੋ।
ਉਹ ਬੱਸ ਬੱਸ, ਰਹਿਣ ਦੇ, ਅਸੀਂ ਤਾਂ ਰੱਜੇ ਤੇ ਇਹੋ ਜਿਹੀਆਂ ਅਫਸਰਸ਼ਾਹੀਆਂ ਤੋਂ। ਨਾਲੇ ਤੂੰ ਸਾਡੇ ਮਸਲੇ 'ਚ ਨਾ ਦਖਲਅੰਦਾਜ਼ੀ ਦੇ।
ਤੇ ਫਿਰ ਵੀਰੇ ਤੁਸੀਂ ਵੀ ਨਾ ਸਾਡੇ ਮਸਲੇ 'ਚ ਦਖਲਅੰਦਾਜ਼ੀ ਦਿਓ, ਠੀਕ ਆ?
ਦੇਖ ਲਿਆ ਚਾਚੀ, ਉਹੀ ਗੱਲ ਹੋ ਗਈ ਨਾ ਵੀ ਸਿਰ ਤੇ ਪਿਓ ਹੈ ਨਹੀਂਗਾ, ਤਾਂਹੀਓ ਆਜ਼ਾਦੀ ਮਿਲੀ ਪਈ ਐ ਇਹਨਾਂ ਨੂੰ।
ਕੋਈ ਨਾ, ਤੁਸੀਂ ਆਪਦਾ ਦੇਖੋ।
ਨਾ ਮੇਰੀ ਗੱਲ ਸੁਣ ਲੈ, ਤੂੰ ਚਬਰ ਚਬਰ ਜ਼ਬਾਨ ਲੜਾਉਣੀ ਹੈਗੀ, ਮਾੜੇ ਮੋਟੇ ਵੱਡੇ ਛੋਟੇ ਦੀ ਅਬਦ ਕਰਦਿਆ ਹੁੰਦਾ। ਤੇਰਾ ਭਾਈ ਆ ਉਹ ਵੱਡਾ ਫਿਰ ਵੀ ਤੇਰੇ ਤੋਂ, ਕਿਵੇਂ ਡੰਡਾ ਲੱਗਿਆ ਬੋਲਣ ਨੂੰ ਤੇਰੀ।
ਮੈਂ ਕਮਾਲ ਕਰੀ ਜਾਂਦੀ, ਤੂੰ ਮੈਨੂੰ ਬੋਲੀ ਜਾਂਦੀ ਆ। ਜਿਹਾ ਜਿਹਾ ਅਗਲਾ ਬੋਲ ਕੇ ਗਿਆ ਭਈ ਆਏ ਜੇ ਸੁਣ ਲਿਆ ਫਿਰ।
ਫਿਰ ਬਰਾਬਰੀ ਕਰਦੀ ਤੂੰ ਸੋਹਣੀ ਲੱਗਦੀ ਐ। ਉਹ ਚੰਗੀ ਗੱਲ ਕਹਿ ਕੇ ਗਿਆ, ਲੋਕ ਗੱਲਾਂ ਬਣਾਉਂਦੇ ਨੇ, ਆਪਦੀ ਇੱਜ਼ਤ ਆਪਦੇ ਹੱਥ ਹੁੰਦੀ ਐ, ਮਾਰੀ ਜਾਂਦੀ ਐ ਪਕਾਈ।
ਮਾਂ ਮੈਂ ਬੋਲੀ ਸੀ? ਮੰਮੀ ਕਿੰਨੀਆਂ ਜਿਹੀਆਂ ਗੱਲਾਂ ਕਰੀ ਜਾਂਦੀ ਐ ਤੂੰ, ਜਿਵੇਂ ਦੀ ਲੋਕਾਂ ਦੀ ਸੋਚ ਹੈ ਨਾ ਉਵੇਂ ਦੀ ਰੱਖਣ ਦੇ। ਮੈਨੂੰ ਪਤਾ ਨਾ ਵੀ ਮੈਂ ਸਹੀ ਆ, ਤੈਨੂੰ ਪਤਾ ਵੀ ਤੇਰੀ ਸੀ ਸਹੀ ਹੈ। ਗੱਲ ਖਤਮ।
ਐਂ ਤਾਂ ਮੈਨੂੰ ਪਤਾ ਮੇਰੀ ਧੀ ਸਹੀ ਐ, ਪਰ ਲੋਕ ਰੱਖਣੇ ਔਖੇ ਨੇ।
ਚੱਲ ਛੱਡ ਮਾਂ, ਹੋਰ ਹੀ ਗੱਲਾਂ ਲੈ ਕੇ ਬਹਿ ਗਈ। ਜਾਂ ਮੈਨੂੰ ਕੁਝ ਖਾਣ ਨੂੰ ਲਿਆ ਕੇ ਦੇ, ਭੁੱਖ ਲੱਗੀ ਪਈ ਆ।
ਆ ਜਾ ਅੰਦਰ ਜਾ ਕੇ ਖਾ ਲੈ।
ਇੱਥੇ ਹੀ ਲਿਆ ਦੇ ਮਾਂ।
ਬੂ ਮੈਂ ਮਰ ਜਾ, ਕੀ ਗੱਲ ਕੁੜੇ, ਤੂੰ ਰੋਂਦੀ ਆਉਣੀ ਐ, ਕੀ ਹੋ ਗਿਆ? ਰੋਈ ਜਾਵੇਂਗੀ ਕਿ ਗੱਲ ਵੀ ਦੱਸੇਂਗੀ? ਬੁੱਕੀ ਜਾਨੀ ਐ।
ਬੇਬੇ, ਜਦੋਂ ਮੈਂ ਅੱਜ ਕਾਲਜ ਜਾ ਰਹੀ ਸੀ ਨਾ।
ਹਾਂ, ਕੋਈ ਚੱਜ ਦੀ ਤਾਂ ਭੇਜ ਦਿਆ ਕਰ ਯਾਰ, ਹੋਰ ਹੀ ਕੋਈ ਜਿਹਦੀਆਂ ਵਧੀਆ ਰੀਲਾਂ ਹੋਣ ਉਹ ਭੇਜ ਦਿਆ ਕਰ ਪ੍ਰੋਫਾਈਲ। ਖੜਾ ਮੈਂ ਤਾਂ ਵੇਟ 'ਚ ਹੀ ਆ। ਇੱਕ ਮਿੰਟ ਹੋਇਆ ਆ ਗਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਤਾਂ ਠੀਕ ਹੈ, ਤੈਨੂੰ ਕਿੰਨੇ ਵਾਰੀ ਕਿਹਾ ਮੇਰੇ ਰਾਹ 'ਚ ਨਾ ਆਇਆ ਕਰ, ਤੈਨੂੰ ਇੱਕ ਵਾਰ ਸਮਝ ਨਹੀਂ ਲੱਗਦੀ?
ਗੁੱਸੇ 'ਚ ਤਾਂ ਨਾ ਮੈਨੂੰ ਤੁਸੀਂ ਹੋਰ ਵੀ ਪਿਆਰੇ ਲੱਗਦੇ ਹੋ।
ਆਪਣੀ ਬਕਵਾਸ ਨਾ ਬੰਦ ਕਰ, ਸਮਝ ਗਿਆ? ਨਾਲੇ ਮੈਨੂੰ ਤੰਗ ਕਰਨਾ ਵੀ ਬੰਦ ਕਰ ਦੇ, ਚੰਗਾ ਰਹੂ ਤੇਰੇ ਵਾਸਤੇ।
ਇਹਨੂੰ ਤੰਗ ਨਹੀਂ, ਇਹਨੂੰ ਮੋਹ ਕਹਿੰਦੇ ਆ ਸੋਹਣਿਓ। ਨਾਲੇ ਇੱਕ ਗੱਲ ਹੋਰ, ਤੁਸੀਂ ਨਾ ਮੇਰੇ ਨਾਲ ਗੱਲ ਕਰ ਲਓ।
ਨਾ ਜਾਣ ਨਾ ਪਹਿਚਾਣ, ਮੈਂ ਤੈਨੂੰ ਜਾਣਦੀ ਨਹੀਂ, ਵਾਸਤਾ ਨਹੀਂ, ਉਹੀ ਮੂੰਹ ਚੱਕ ਕੇ ਬਕਵਾਸ ਕਰੀ ਜਾਂਦਾ।
ਉਹ ਜਾਣ ਪਹਿਚਾਣ ਵੀ ਹੋ ਜੂ, ਪਹਿਲਾਂ ਗੱਲ ਤਾਂ ਕਰ ਲਾ।
ਮੈਨੂੰ ਲੋੜ ਨਹੀਂ ਹੈਗੀ, ਲੱਗੀ ਸਮਝ? ਜੇ ਅੱਗੇ ਤੋਂ ਮੇਰੇ ਰਸਤੇ 'ਚ ਆਇਆ ਨਾ ਤਾਂ ਹਿਸਾਬ ਲਾ ਲਈ ਤੇਰਾ ਕੀ ਕੀ ਬਣੂਗਾ।
ਗੱਲ ਤਾਂ ਤੈਨੂੰ ਕਰਨੀ ਪਊ, ਤੇਰਾ ਸਾਰਾ ਹਿਸਾਬ ਕਿਤਾਬ ਹੀ ਆ ਮੇਰੇ ਕੋਲੇ, ਸਮਝ ਗਈ?
ਦਫਾ ਹੋ ਤੂੰ, ਬਕਵਾਸ ਕਰਦਾ।
ਅੱਜ ਨਹੀਂ ਤਾਂ ਕੱਲ ਗੱਲ ਤਾਂ ਤੈਨੂੰ ਕਰਨੀ ਪੈਣੀ ਆ।
ਬੇਬੇ, ਸਾਰੀ ਗੱਲ ਆ ਹੈ। ਮੈਂ ਤਾਂ ਐਂ ਕਹਿੰਦੀ ਆ ਬੇਬੇ, ਆਪਾਂ ਨਾ ਪੁਲਿਸ ਕੰਪਲੇਂਟ ਕਰ ਦਨੇ ਆ, ਇਹੀ ਸਹੀ ਰਹੂਗਾ।
ਨਹੀਂ, ਬਸ ਆਹੀ ਕਸਰ ਰਹਿ ਗਈ ਤੀ, ਕਹਿੰਦੀ ਪੁਲਿਸ ਕੰਪਲੀਟ ਕਰ ਦਨੇ ਆ। ਆਪਾਂ ਤੀਵੀਆਂ ਮਾਨੀਆਂ ਸੋਹਣੀਆਂ ਲੱਗਾਂ ਕਿ ਥਾਣੇ ਦਰਬਾਰੇ ਚੜਦੀਆਂ?
ਬੇਬੇ, ਇਹ ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਐ? ਭਲਾ ਜਦੋਂ ਕੋਈ ਐਵੇਂ ਦਾ ਹਾਦਸਾ ਹੁੰਦਾ, ਬੰਦਾ ਥਾਣੇ ਕਚਹਿਰੀਆਂ 'ਚ ਹੀ ਜਾਂਦਾ।
ਨਹੀਂ, ਆਪਾਂ ਕਿਹਦੇ ਕਿਹਦੇ ਨਾਲ ਲੜਾਂਗੇ ਬੌਲੀਏ? ਇਹੋ ਜਿਹੇ ਮਲੰਗੜੇ 100 ਥਾਵਾਂ ਤੇ ਖੜਦੇ ਨੇ, ਹੈ ਜ਼ਰੂਰੀ ਹੈਗਾ?
ਮੈਨੂੰ ਐ ਦੱਸ ਬੇਬੇ, ਜੇ ਆਪਾਂ ਅੱਜ ਕੋਈ ਸਟੈਪ ਨਾ ਚੱਕਿਆ ਨਾ, ਕੱਲ ਨੂੰ ਫੇਰ ਮੇਰਾ ਰਾਹ ਰੋਕੂਗਾ।
ਨਹੀਂ ਨਹੀਂ, ਤੇਰਾ ਰਾਹ ਰੋਕਦਾ, ਰਾਹ ਜੋ ਰੋਕਣ ਜੋਗਰ ਤਾਂ ਮੈਂ ਕਿਸੇ ਨੂੰ ਛੱਡਦੀ ਨਹੀਂ ਹੈ। ਹੁਣ ਜਿਹੜਾ ਉਹ ਤੇਰੇ ਮੂਹਰੇ ਆ ਗਿਆ ਸੋ ਆ ਗਿਆ, ਉਦੋਂ ਮੁੜ ਕੇ ਮੈਂ ਜਾਣੇ ਮੇਰਾ ਕੰਮ ਜਾਣੇ, ਤੇਰੀ ਉਹ ਹਵਾ ਬਣੀ ਵੀ ਨਹੀਂ ਝਾਕਣਾ, ਠੀਕ ਹੈ ਨਾ?
ਕੀ ਮਤਲਬ ਬੇਬੇ ਤੇਰਾ?
ਕੋਈ ਨਾ, ਇਸ ਗੱਲ ਦਾ ਵੀ ਮੈਂ ਹੱਲ ਲੱਭਦੀ ਆ, ਤੂੰ ਫਿਕਰ ਨਾ ਕਰ। ਚੱਲ ਜਾ ਕੇ ਚਾਹ ਪਾਣੀ ਦੀ ਘੁੱਟ ਪੀ ਲੈ, ਚੱਲ। ਆ ਚੱਕ।
ਆ ਕੀ ਹੈ ਬੇਬੇ?
ਸੂਟ ਹੈ ਇਹ।
ਕਿਹਦਾ, ਤੇਰਾ?
ਤੇਰਾ ਸੂਟ ਹੈ।
ਮੇਰਾ ਸੂਟ ਬੇਬੇ? ਪਰ ਤੈਨੂੰ ਪਤਾ ਮੈਂ ਸੂਟ ਤਾਂ ਪਾਉਂਦੀ ਨਹੀਂ।
ਨਹੀਂ, ਮੇਰੀ ਗੱਲ ਸੁਣ ਲੈ, ਆ ਤੂੰ ਜੀਨਾ ਜੂਨਾ ਜਿਹਾ ਪਾਉਣੋਂ ਹਟ ਜਾ। ਆ ਤੇਰੇ ਜੀਨਾਂ ਦੇ ਪਵਾੜੇ ਪਾਏ ਹੋਏ ਨੇ। ਤੈਨੂੰ ਮੈਂ ਚੰਗਾ ਭਲਾ ਕਹਿੰਦੀ ਹੁੰਦੀ, ਸੂਟ ਪਾਇਆ ਕਰ, ਸੂਟ ਪਾਇਆ ਕਰ।
ਬੇਬੇ, ਤੈਨੂੰ ਕੀ ਲੱਗਦਾ ਵੀ ਉਹ ਸਾਰਾ ਕੁਝ ਮੇਰੀ ਜੀਨ ਪਾਉਣ ਨਾਲ ਹੋਇਆ ਹੈ?
ਹਾਂ, ਨਹੀਂ ਆਹੋ, ਤੈਨੂੰ ਪਤਾ ਹੈ, ਤੇਰੇ ਸਿਰ ਤੇ ਪਿਓ ਨਹੀਂ, ਭਾਈ ਨਹੀਂ, ਆਪਾਂ ਨੇ ਲੋਕਾਂ ਵਿੱਚ ਰਹਿਣਾ ਹੈ, ਲੋਕਾਂ 'ਚ ਰਹਿਣਾ ਸਿੱਖ ਲੈ।
ਬੇਬੇ, ਕਿਹੋ ਜਿਹੀਆਂ ਗੱਲਾਂ ਕਰਦੀ ਐ ਤੂੰ ਵੀ, ਕਿਹੋ ਜਿਹੀ ਸੋਚ ਚੱਕੀ ਬੈਠੀ ਐ। ਭਲਾ ਕੱਪੜਿਆਂ 'ਚ ਥੋੜੀ ਬੁਰਾਈ ਐ, ਲੋਕਾਂ ਦੀ ਸੋਚ 'ਚ ਬੁਰਾਈ ਆ।
ਨਹੀਂ, ਲੋਕਾਂ ਦੀ ਸੋਚ ਨਹੀਂ, ਠੀਕ ਹੈ, ਆਪਾਂ ਲੋਕਾਂ ਦੀ ਸੋਚ ਨੂੰ ਨਹੀਂ ਬਦਲ ਸਕਦੇ, ਆਪਾਂ ਆਪਣੀ ਸੋਚ ਨੂੰ ਬਦਲ ਸਕਦੇ ਹਾਂ, ਸਮਝ ਗਈ? ਚੁੱਪ ਕਰਕੇ ਸੂਟ ਪਾ ਕੇ ਜਾਇਆ ਕਰ। ਆਪਾਂ ਕਿਹਦੇ ਕਿਹਦੇ ਨਾਲ ਲੜਦੇ ਫਿਰਾਂਗੇ? ਆਪਾਂ ਮਾਵਾਂ ਧੀਆਂ ਕੱਲੀਆਂ ਹੈਗੀਆਂ, ਤੂੰ ਮਾੜੇ ਮੋਟੇ ਸੰਗ ਸ਼ਰਮ ਮੰਨ, ਤੇਰੇ ਸਿਰ ਤੇ ਪਿਓ ਭਾਈ ਨਹੀਂ ਹੈਗਾ।
ਚੱਲ ਚੰਗਾ ਬੇਬੇ, ਜੇ ਤੈਨੂੰ ਐ ਲੱਗਦਾ ਨਾ ਵੀ ਮੇਰੇ ਸੂਟ ਪਾਉਣ ਨਾਲ ਸਾਰਾ ਕੁਝ ਸਹੀ ਹੋ ਜਾਊ, ਤਾਂ ਕੋਈ ਗੱਲ ਨਹੀਂ, ਅੱਜ ਤੋਂ ਬਾਅਦ ਮੈਂ ਸੂਟ ਪਾ ਲਿਆ ਕਰੂੰਗੀ।
ਬਸ ਠੀਕ ਹੈ, ਰੋਟੀ ਖਾ ਲਈ?
ਨਹੀਂ ਬੇਬੇ, ਖਾਧੀ ਨਹੀਂ ਹੈਗੀ, ਲਿਆ ਦੇ।
ਲਿਆ ਦਨੀ ਆ। ਨਾਲੇ ਧੀਏ, ਮਾਂ ਤਾਂ ਕਹਿੰਦੇ ਸਮਝਾਉਂਦੀ ਹੁੰਦੀ ਆ ਧੀ ਨੂੰ, ਤੈਨੂੰ ਮੇਰਾ ਆਖਿਆ ਮੰਨਣਾ ਪਊਗਾ, ਜਿਵੇਂ ਮੈਂ ਕਹੂੰਗੀ ਉਵੇਂ ਮੇਰੀ ਗੱਲ ਮੰਨਿਆ ਕਰ, ਠੀਕ ਹੈ?
ਲੈ ਬੇਬੇ, ਇਹ ਕਿਵੇਂ ਦੀ ਗੱਲਾਂ ਕਰਦੀ ਆ? ਅੱਜ ਤੱਕ ਮੈਂ ਤੇਰੀ ਕੋਈ ਗੱਲ ਮੋੜੀ ਆ ਜਿਹੜੀ ਹੁਣ ਮੋੜੂੰਗੀ?
ਨਹੀਂ ਧੀਏ, ਐ ਤਾਂ ਮੈਨੂੰ ਤੇਰੇ ਤੇ ਪੂਰਾ ਭਰੋਸਾ ਹੈ, ਮੇਰੀ ਧੀ ਬਹੁਤ ਸਿਆਣੀ ਹੈ, ਸਮਝਦਾਰ ਹੈ, ਤੇ ਇਹਨੂੰ ਪਤਾਗਾ ਵੀ ਬਾਹਰ ਕੀ ਹੁੰਦਾ ਹੈ। ਧੀਏ, ਅੱਜ ਕੱਲ ਟਾਈਮ ਬਹੁਤ ਮਾੜਾ, ਮੈਂ ਜ਼ਮਾਨੇ ਤੋਂ ਡਰਦੀ ਆ, ਇਸ ਦੁਨੀਆ 'ਚ ਰਹਿਣਾ ਬਹੁਤ ਔਖਾ, ਠੀਕ ਹੈ ਨਾ?
ਠੀਕ ਆ ਬੇਬੇ।
ਹਾਂ, ਚੱਲ ਠੀਕ ਹੈ ਪੁੱਤ, ਚੰਗਾ ਸੂਟ ਬਦਲ ਲਈ, ਮੈਂ ਤੈਨੂੰ ਰੋਟੀ ਲਿਆ ਕੇ ਦਿੰਨੀ ਆ।
ਚੰਗਾ ਬੇਬੇ।
ਆ ਜਾ ਪੁੱਤ, ਦਬਾ ਦਬਾ ਚੱਲ ਆਈਏ, ਮੁੜਿਆ।
ਬੇਬੇ, ਮੈਨੂੰ ਐ ਤਾਂ ਦੱਸ ਦੇ ਵੀ ਜਾ ਕਿੱਥੇ ਰਹੇ ਆ ਆਪਾਂ? ਹਾਂ।
ਨਹੀਂ, ਬਾਜ਼ਾਰ ਜਾ ਕੇ ਆਉਨੇ ਆ ਪੁੱਤ। ਮੈਨੂੰ ਆਇਆ ਮਹਾ ਦੋ ਚਾਰ ਸੂਟ ਮੈਂ ਤੇਰੇ ਹੋਰ ਬਣਵਾ ਦਾਨੀ ਆ, ਆਪਾਂ ਤੇਰੇ ਸੂਟ ਲੈ ਕੇ ਆਉਨੇ ਆ।
ਬੇਬੇ, ਕਹੀਆਂ ਜਿਹੀਆਂ ਗੱਲਾਂ ਕਰੀ ਜਾਂਦੀ ਆ, ਸੂਟ ਲਿਆਉਣ ਨੂੰ ਦੱਸ ਕੀ ਆ, ਬਸ ਆ ਹੈਗਾ ਇੱਕ ਅੱਧਾ, ਬਸ ਮੈਂ ਤਾਂ ਤੇਰੇ ਵਾਲਾ ਹੀ ਪਾ ਲਿਆ ਕਰੂੰਗੀ।
ਮੇਰੀ ਗੱਲ ਸੁਣਦੀ ਐ? ਮੁੜ ਕੇ ਤੈਨੂੰ ਮੈਂ ਉਹ ਟੌਪ ਟੁਪ ਜੇ ਮੈਂ ਨਹੀਂ ਪਾਉਣ ਦਿੰਦੀ ਹੈਗੀ। ਆ ਦੇਖ ਲੈ, ਸੂਟ ਦੇ ਵਿੱਚ ਕਿੰਨੀ ਸੋਹਣੀ ਲੱਗਦੀ ਐ।
ਮੱਥਾ ਟੇਕਦਾ ਚਾਚੀ।
ਜਿਉਂਦਾ ਰਹਿ ਪੁੱਤ।
ਸੱਚ ਮੈਨੂੰ ਹਰੀਸ਼ ਦੱਸਦਾ ਸੀਗਾ ਵੀ ਆਪਣੀ ਹੈਪੀ ਨੂੰ ਕੋਈ ਤੰਗ ਕਰਦਾਗਾ, ਦੱਸ ਨਾ ਮੈਨੂੰ ਕਿਹੜਾ ਉਹ?
ਲੈ ਹੁਣ ਪੁੱਤ ਕੀ ਦੱਸੂਗੀ ਇਹ ਵਿਚਾਰੀ, ਹੈ? ਕੀ ਪਤਾ ਕੌਣ ਹੈ ਕੌਣ ਨਾ, 3200 ਨਗਾਉਣ ਫਿਰਦੀ ਐ ਇਹ ਜੀ ਨਸ਼ੇ ਨਾਲ ਡੱਕੇ।
ਨਹੀਂ ਨਹੀਂ ਚਾਚੀ, ਐ ਕੁੜੀ ਨੂੰ ਕੋਈ ਕਿਵੇਂ ਬੋਲ ਜੂਗਾ? ਲੈ ਦੱਸ ਮੈਨੂੰ।
ਵੀਰੇ, ਹੁਣ ਆਪਾਂ ਕਿਸੇ ਦੀ ਸੋਚ ਤਾਂ ਬਦਲ ਨਹੀਂ ਸਕਦੇ ਹੈਗੇ, ਕੌਣ ਆਪਣੇ ਬਾਰੇ ਕੀ ਸੋਚਦਾ ਕੀ ਨਹੀਂ ਸੋਚਦਾ। ਉਹ ਤਾਂ ਅਗਲੇ ਦੀ ਸੋਚ ਸੀ, ਜਿੰਨੀ ਕੁ ਹੈਗਾ ਸੀ ਦਿਖਾ ਗਿਆ। ਆਪਾਂ ਤਾਂ ਸਹੀ ਆ ਨਾ, ਆਪਾਂ ਨੂੰ ਪਤਾ ਹੈ।
ਲੈ ਆ ਵੀ ਗੱਲ ਚੱਲ ਤੂੰ ਠੀਕ ਕਰਤੀ। ਆ ਦੇਖ ਲੈ, ਅੱਜ ਸੂਟ ਪਾਇਆ ਹੋਇਆ, ਸੋਹਣੀ ਲੱਗਦੀ ਆ ਨਾ? ਹੁਣ ਕਹਿ ਕੇ ਦਿਖਾਵੇ ਕੋਈ। ਪਰ ਹੁਣ ਮੰਡੀਰ ਨੂੰ ਵੀ ਚਾਚੀ ਆਪਾਂ ਕੀ ਦੋਸ਼ ਦਈਏ ਭਲਾ, ਜਦੋਂ ਆਪਾਂ ਪਹਿਰਾਵਾ ਹੀ ਉਹੋ ਜਿਹਾ ਪਾਉਣਾਗਾ ਤਾਂ ਉਹਨਾਂ ਨੇ ਤਾਂ ਛੇੜਨਾ ਹੀ ਆ ਦੇਖ।
ਉਹੀ ਤਾਂ ਕਹਿੰਦੇ ਆ ਪੁੱਤ, ਹੁਣ ਮੈਂ ਕਿਹਾ ਪੰਜ ਚਾਰ ਸੂਟ ਮੈਂ ਹੋਰ ਲਿਆਦਾ ਇਸ ਨੂੰ, ਹਨਾ?
ਹਾਂ, ਲੈ ਹੋਰ ਹੁਣ।
ਸੂਟ ਦੇ ਵਿੱਚ ਕਿੰਨੀ ਸੋਹਣੀ ਜੱਚਦੀ ਹੈ, ਹਨਾ?
ਇਹੀ ਗੱਲਾਂ ਚਾਚੀ ਮੈਂ ਤੈਨੂੰ ਉਦੇ ਸਮਝਾਉਂਦਾ ਸੀਗਾ, ਆ ਹੁਣ ਲੱਗ ਗਿਆ ਨਾ ਪਤਾ ਜਦੋਂ ਛੇੜਨ ਲੱਗ ਗਏ ਮੁੰਡੇ।
ਬੇ ਪੁੱਤ, ਮੈਂ ਤੈਨੂੰ ਬਥੇਰਾ ਕਹਿੰਦੀ ਸੀ ਵੀ ਸੂਟ ਪਾ ਲਿਆ ਕਰ, ਸੂਟ ਵਰਗੀ ਤਾਂ ਰੀਸ ਨਹੀਂ ਹੈ, ਪੰਜਾਬਣ ਕੁੜੀ ਲੱਗਦੀ ਹੈ ਸੂਟ ਪਾ ਕੇ ਤਾਂ।
ਲੈ ਹਾਂ, ਅੱਜ ਨਹੀਂ ਮੈਂ ਕਹਿ ਕੁਛ ਤੈਨੂੰ, ਦੱਸ ਮੈਨੂੰ।
ਲੈ ਦੇਖ ਲੈ, ਇਹਦੀਆਂ ਤਾਂ ਭਾਈ ਆਹ ਆਕੜਾਂ ਨਹੀਂ ਲੋਟ।
ਆ ਦੇਖ ਲੈ, ਹਲੇ ਵੀ ਨਹੀਂ ਚਾਚੀ ਗੱਲ ਚੱਲਦੀ, ਇਹ ਐਡਾ ਕੁਛ ਕਰਾ ਲਿਆ।
ਭਾਈ ਮੈਂ ਮੈਂ ਵੀ ਸਮਝਾ ਸਮਝਾ ਥੱਕ ਗਈ ਵੀਰ, ਇਹ ਨਹੀਂ ਮੰਨਦੀ, ਇਹਦੀ ਤਾਂ ਆਕੜ ਹੈ, ਬਸ ਐਂ ਰਹੂਗੀ।
ਬੇਇੱਜ਼ਤੀ ਨਹੀਂ ਹੋਣੀ ਆਪਣੀ ਪਿੰਡ 'ਚ, ਦੱਸ? ਤਾਂ ਹੀ ਤੈਨੂੰ ਸਮਝਾਉਂਦਾ ਸੀ ਮੈਂ।
ਬੇ ਚੱਲ ਤੂੰ ਹੋਰ ਗੱਲਾਂ ਛੱਡ, ਆਪੇ ਠੀਕ ਆ ਜੂਗੀ। ਦੋ ਚਾਰ ਦਿਨ ਐਂ ਕਰੂਗੀ ਇਹ, ਜਦੋਂ ਸੂਟ ਪਾਉਣੇ ਪੈ ਗਏ ਨਾ, ਇਹ ਸੂਟਾਂ ਤੇ ਮੱਚਦੀ ਹੈ। ਮੇਨ ਗੱਲ ਤਾਂ ਸਾਰੀ ਇਹ ਹੈਗੀ ਵੀ ਮੈਨੂੰ ਹੁਣ ਟੌਪ ਜੀਨਾਂ ਨਹੀਂ ਪਾਉਣ ਦਿੰਦੇ, ਇਹ ਰੁਕ ਗਈਆਂ ਹੁਣ ਇਹਦੀਆਂ। ਚੱਲ ਤੂੰ ਮੈਨੂੰ ਗੱਲ ਦੱਸ, ਤੂੰ ਕਿੱਧਰ ਚੱਲਿਆ ਸੀ?
ਉਹ ਮੈਂ ਤਾਂ ਤੁਹਾਡੇ ਕੋਲ ਹੀ ਆਉਂਦਾ ਸੀ, ਤੈਨੂੰ ਪਤਾ ਤਾਂ ਹੈਗਾ ਵੀ ਛੋਟੀ ਕੁੜੀ ਦਾ ਵਿਆਹ ਕਢਾ ਰੱਖਿਆਗਾ।
ਹਾਂ, ਹਾਂ।
ਹੈ?
ਹਾਂ।
ਤੇ ਉਹ ਕਹਿਣ ਜਾਂਦਾ ਸੀ ਕੱਲ ਤੋਂ ਇੱਕ ਤਾਂ ਕਾਰਡ ਵੰਡਣੇ ਆ।
ਅੱਛਾ।
ਨਾਲੇ ਘਰੇ ਆਇਆ ਕਰੋ ਤੁਸੀਂ, ਹੱਥ ਨੇ ਆਟਾ ਊਟਾ ਛਾਨਣਾ ਹੁੰਦਾ, ਕੰਮ ਤਾਂ ਇੰਨੇ ਪਏ ਹੈਗੇ ਵਿਆਹ ਦੇ ਭਲਾ।
ਬੇ ਕੋਈ ਨਾ ਪੁੱਤ, ਤੂੰ ਫਿਕਰ ਨਾ ਕਰ, ਤੇਰੀ ਭੈਣ ਕਿਹੜਾ ਜ਼ਿਆਦੇ ਆ, ਮੇਰੀ ਵੀ ਉਹ ਧੀ ਦੇ ਥਾਂ ਹੀ ਲੱਗਦੀ ਐ।
ਤੇ ਫੇਰ ਲੈ।
ਕੰਮ ਤਾਂ ਅਸੀਂ ਖੁਸ਼ ਹੋ ਕੇ ਕਰਾਂਗੇ ਮੂਹਰੇ ਭੱਜ ਭੱਜ ਕੇ।
ਤੇ ਨਾਲੇ ਇਹਨੂੰ ਨਾ ਮਾੜਾ ਇਹਦੇ ਦਿਮਾਗ 'ਚ ਵਾੜ ਗੱਲ ਵੀ ਮੈਂ ਕਿਸੇ ਗੱਲੋਂ ਹੀ ਕਹਿਣਾਗਾ, ਜੇ ਸੋਚਦਾ ਤੁਹਾਡਾ ਤਾਂ ਕਹਿਣਾਗਾ ਚਾਚੀ, ਨਹੀਂ ਮੈਨੂੰ ਕੀ ਲੋੜ ਆ, ਆ ਹਜ਼ਾਰਾਂ ਕੁੜੀਆਂ ਤੁਰੀਆਂ ਫਿਰਦੀਆਂ, ਕੁਝ ਮਰਜ਼ੀ ਪਾਈ ਜਾਣ।
ਬੇ ਵੀਰ, ਕਹਿੰਦੇ ਹੁੰਦੇ ਨਾ, ਆਪਦਾ ਖੂਨ ਤਾਂ ਆਪਦਾ ਹੀ ਹੁੰਦਾਗਾ। ਜੇ ਤੁਹਾਡਾ ਸਾਡੇ ਤੇ ਮੱਚਦਾ ਵੀਰ, ਤਾਂ ਮਾੜੀ ਮੋਟੀ ਗੱਲਬਾਤ ਕਹਿ ਦਿੰਦੇ ਆ ਪੁੱਤ।
ਤਾਂ ਹੀ ਕਹਿਣਾ। ਹਾਂ। ਮੇਰੀ ਗੱਲ ਤੈਨੂੰ ਜ਼ਹਿਰ ਵਰਗੀ ਲੱਗਦੀ ਆ, ਜਾ ਵਾੜ ਦੇ ਦਿਮਾਗ 'ਚ ਉਹਦੇ ਗੱਲ ਜਾ ਕੇ।
ਆਕੜ ਹੀ ਨਹੀਂ ਤਾਂ ਲੋਟ ਆਉਂਦੀ, ਮੈਂ ਪੁੱਛਦੀ ਉਹਨੂੰ ਜਾ ਕੇ। ਨਾ ਕੀ ਗੱਲ ਆ?
ਹੁਣ ਚੁੱਪ ਕਰਕੇ ਆ ਕੇ ਪੈ ਗਈ, ਤੇਰਾ ਨਾ ਬੂਥਾ ਕਦੇ ਸੁਧਰਿਆ।
ਬੇਬੇ, ਕਮਾਲ ਕਰੀ ਜਾਂਦੀ ਐ, ਮੈਂ ਕੀ ਬੋਲੀ ਆ ਹੁਣ ਤੈਨੂੰ?
ਨਾ ਫਿਰ ਤੂੰ ਕਾਹਤੋਂ ਮੁੜ ਗਿਆ ਰਾਹ ਦੇ ਵਿੱਚ? ਜਦ ਮੈਂ ਤੈਨੂੰ ਸੂਟ ਦਵਾਉਣ ਚੱਲੀ ਸੀ ਤੇ ਤੂੰ ਵਾਪਸ ਕਿਉਂ ਕਾਹਤੋਂ ਮੁੜ ਕੇ ਆਈ ਆਕੜ ਕੇ ਜੇ?
ਬੇਬੇ, ਮੈਂ ਤਾਂ ਮੁੜ ਕੇ ਆਈ ਹਾਂ ਕਿਉਂਕਿ ਮੈਂ ਸੂਟ ਪਾਉਣੇ ਨਹੀਂ ਹੈਗੇ। ਮੈਂ ਤਾਂ ਜਿਹੜੇ ਕੱਪੜੇ ਪਹਿਲਾਂ ਪਾਉਂਦੀ ਸੀ ਨਾ, ਉਹੀ ਪਾ ਕੇ ਕਾਲਜ ਜਾਇਆ ਕਰੂੰਗੀ।
ਕਿਉਂ, ਕਾਹਤੋਂ ਨਹੀਂ ਪਾਉਣੇ ਤਾਂ ਸੂਟ ਉਹ?
ਮੈਨੂੰ ਨਹੀਂ ਵਧੀਆ ਲੱਗਦੇ ਬੇਬੇ, ਮੈਂ ਸ਼ੁਰੂ ਤੋਂ ਜਦੋਂ ਪਾਏ ਹੀ ਨਹੀਂ ਹੈਗੇ, ਮੈਂ ਨਹੀਂ ਪਾਉਂਦੀ ਹੈਗੀ।
ਨਹੀਂ, ਜਮਾਨੇ ਮਗਰ ਲੱਗੀ ਨਾ ਹੁੰਦਾ ਹੈ। ਤੂੰ ਨਾ ਤੇਰੇ ਪਿਓ ਵਾਲੀ ਅੜੀ ਛੱਡੀ, ਐਨੀ ਅੜੀ ਤੇਰੇ ਪਿਓ ਚ ਤੀ, ਉਹੀ ਅੜੀ ਤੇਰੇ ਚ ਹੈ। ਮਾੜੇ ਮੋਟੇ ਸਮਝ ਕਰ ਲਾ।
ਬੇਬੇ, ਮੈਨੂੰ ਇੱਕ ਗੱਲ ਦੱਸ, ਤੇਰੀ ਐਡੀ ਉਮਰ ਹੋ ਗਈ, ਇੰਨੀ ਮਾਨ ਮਰਿਆਦਾ 'ਚ ਤੂੰ ਰਹੀ ਐ, ਤੂੰ ਸਲਵਾਰ ਸੂਟ ਪਾਇਆ, ਤੇਰੇ ਨਾਲ ਕਦੇ ਇਹੋ ਜਿਹਾ ਕੁਝ ਹੋਇਆ ਨਹੀਂ ਹੈਗਾ?
ਵਾਹਿਗੁਰੂ ਵਾਹਿਗੁਰੂ।
ਕਿਉਂ ਭਰਜਾਈ, ਗੁਲਾਬੀ ਸੂਟ ਪਾ ਕੇ ਤਾਂ ਗੁਲਾਬ ਦਾ ਫੁੱਲ ਹੀ ਬਣੀ ਫਿਰਦੀ ਐ।
ਵੇ ਟੁੱਟ ਪੈਣਿਆ, ਤੇਰੇ ਕੋਲ ਹੋਰ ਕੋਈ ਕੰਮ ਨਹੀਂ ਹੈਗਾ? ਗੁਰਦੁਆਰਿਓਂ ਆਈਆਂ, ਵਿਹਲੜ ਕਿਸੇ ਥਾਂ ਦੇ।
ਲੈ, ਭਰਜਾਈ ਤਾਂ ਗੁੱਸਾ ਹੀ ਕਰ ਗਈ।
ਬੇਬੇ, ਕਿਹੜੀਆਂ ਸੋਚਾਂ 'ਚ ਪੈ ਗਈ ਹੁਣ? ਦੱਸ ਮੈਨੂੰ, ਤੇਰੇ ਨਾਲ ਕਦੇ ਇਹੋ ਜਿਹਾ ਕੁਝ ਹੋਇਆ ਨਹੀਂ?
ਨਹੀਂ, ਮੇਰੀ ਗੱਲ ਸੁਣ ਲੈ, ਮੈਨੂੰ ਬਾਲੀਆਂ ਮੱਤਾਂ ਨਾ ਦੇ। ਮੇਰੇ ਵੇਲੇ ਜ਼ਮਾਨਾ ਕੁਛ ਹੋਰ ਸੀ ਤੇ ਹੁਣ ਜ਼ਮਾਨਾ ਕੁਛ ਹੋਰ ਹੈ। ਤੂੰ ਸਾਡੇ ਨਾਲ ਰਲ ਗਈ।
ਹੱਦ ਫਿਰ ਬੇਬੇ, ਇਹ ਵੀ ਤਾਂ ਗੱਲ ਸੋਚ ਲੈ ਤੂੰ ਵੀ ਉਦੋਂ ਜ਼ਮਾਨਾ ਹੋਰ ਸੀ ਤੇ ਹੁਣ ਹੋਰ ਹੈ। ਫਿਰ ਤੂੰ ਐ ਵੀ ਸੋਚ ਲੈ, ਹੁਣ ਤਾਂ ਸਾਰੀਆਂ ਕੁੜੀਆਂ ਜੀਨ ਟੌਪ ਪਾਉਂਦੀਆਂ ਨੇ।
ਨਹੀਂ, ਲੋਕ ਤਾਂ ਖੂਹ ਚ ਡਿੱਗਣਗੇ, ਉਹਨਾਂ ਮਗਰ ਲੱਗਣਾ ਹੈ।
ਲੈ।
ਆਪਣੇ ਤੇਰੇ ਤਾਏ ਚਾਚੇ ਕਿਹਾ ਨਾ ਵੀ ਨਹੀਂ ਚੱਲਦੇ ਇਹਨਾਂ ਚੀਜ਼ਾਂ ਨੂੰ, ਨਹੀਂ ਚੱਲਦੇ। ਉਹਨਾਂ ਦੇ ਤਾਂ ਭਾਈ ਵੀ ਸਿਰ ਤੇ ਨੇ, ਪਿਓ ਵੀ ਸਿਰ ਤੇ ਨੇ, ਉਹ ਤਾਂ ਉਹਦੇ ਭਾਈਆਂ ਪਿਓ ਦੇ ਸਿਰ ਤੇ ਸ਼ੌਂਕ ਪੂਰੇ ਕਰਦੀਆਂ ਨੇ।
ਬੇਬੇ, ਸਾਰੀਆਂ ਗੱਲਾਂ ਛੱਡ, ਮੈਨੂੰ ਇੱਕ ਗੱਲ ਦਾ ਜਵਾਬ ਦੇ। ਜੇ ਮੈਂ ਸੂਟ ਪਾ ਕੇ ਵਗ ਗਈ, ਮੈਨੂੰ ਫਿਰ ਵੀ ਕਿਸੇ ਨੇ ਛੇੜਤਾ, ਫਿਰ ਕਿਹਦਾ ਕਸੂਰ ਹੋਊਗਾ?
ਐ ਕਿਵੇਂ ਛੇੜ ਦੇਣਗੇ? ਕਿਸੇ ਦੀ ਕੀ ਪਾਵਰ ਹੁੰਦੀ ਆ ਵੀ ਕਿਸੇ ਨੂੰ ਵੱਧ ਘੱਟ ਬੋਲ ਜੂ? ਕੁੜੀ ਆਪ ਸਹੀ ਹੋਣੀ ਚਾਹੀਦੀ ਆ।
ਬਸ ਫਿਰ, ਬਸ ਫਿਰ ਆਹੀ ਗੱਲ ਬੇਬੇ ਤੈਨੂੰ ਮੈਂ ਦੱਸਣਾ ਚਾਹੁੰਦੀ ਸੀ ਵੀ ਜਦੋਂ ਮੈਂ ਸਹੀ ਆ ਨਾ, ਭਾਵੇਂ ਦੀ ਮੈਂ ਜੀਨ ਪਾਵਾਂ, ਭਾਵੇਂ ਦੀ ਪਾਵਾਂ ਸੂਟ, ਜਦੋਂ ਬੰਦਾ ਸਹੀ ਹੈ ਨਾ, ਉਹਦੇ ਕੋਲ ਕੋਈ ਓਏ ਨਹੀਂ ਕਰ ਸਕਦਾ।
ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਜੇ ਤੂੰ ਕਾਲਜ ਜਾਣਾ ਨਾ, ਸੂਟ ਪਾ ਕੇ ਹੀ ਜਾਣਾ। ਆ ਜਿਹੜੇ ਤੇਰੇ ਟੌਪ ਜੀਨ ਨੇ ਨਾ, ਮੈਂ ਚੱਕ ਕੇ ਚੁੱਲ੍ਹੇ ਚ ਲਾ ਦੂੰਗੀ, ਸਮਝ ਗਈ? ਨਹੀਂ ਤੈਨੂੰ ਮੈਂ ਕਾਲਜ ਦਾ ਮੂੰਹ ਨਹੀਂ ਦੇਖਣ ਦਿੰਦੀ, ਘਰੇ ਬਿਠਾ ਲੂੰਗੀ, ਤੇਰੀ ਪੜ੍ਹਾਈ ਪੜੂਈ ਵਿੱਚੇ ਰਹਿ ਜੂਗੀ।
ਬੇਬੇ, ਕਹੀ ਜੀ ਜਿੱਦ ਲੈ ਕੇ ਬਹਿ ਗਈ ਤੂੰ।
ਫਿਰ ਮੇਰੀ ਤਾਂ ਇਹੀ ਜਿੱਦ ਹੈ, ਜੇ ਤੇਰੀ ਜਿੱਦ ਹੈ ਤੇ ਫਿਰ ਮੇਰੀ ਵੀ ਜਿੱਦ ਹੈ। ਮੇਰੀ ਜਿੱਦ ਤੇਰੇ ਤੇ ਚੱਲ ਜੂਗੀ ਤੇ ਤੇਰੀ ਜਿੱਦ ਨਹੀਂ ਮੈਂ ਪੁੱਗਣ ਦਿੰਦੀ। ਤੂੰ ਮੇਰੀ ਧੀ ਹੈਗੀ।
ਚੱਲ ਚੰਗਾ, ਪਾ ਜੂੰਗੀ ਸੂਟ ਕਾਲਜ 'ਚ।
ਆਹੋ।
ਲੈ, ਤੂੰ ਤਾਂ ਐਂ ਗੱਲਾਂ ਕਰਦਾ ਜਿਵੇਂ ਮੇਰਾ ਘਰੇ ਬੈਠਣ ਨੂੰ ਜੀ ਕਰਦਾ ਹੁੰਦਾ। ਯਾਰ, ਮੈਂ ਵੀ ਤਾਂ ਚਾਹੁੰਦੀ ਆ ਮੈਂ ਕਾਲਜ ਆਵਾਂ। ਬੇਬੇ ਨੇ ਜਿੱਦ ਫੜ ਰੱਖੀ ਆ, ਕਹਿੰਦੀ ਜੇ ਕਾਲਜ ਜਾਣਾ ਨਾ, ਸੂਟ ਪਾ ਕੇ ਜਾ। ਤੈਨੂੰ ਤਾਂ ਪਤਾ ਹੀ ਹੈ ਮੈਂ ਵੈਸਟਰਨ ਪਾਇਆ ਯਾਰ ਸ਼ੁਰੂ ਤੋਂ। ਗੱਲ ਤਾਂ ਉਹੀ ਹੈ ਯਾਰ, ਬੇਬੇ ਦੀ ਸੋਚ ਕੌਣ ਬਦਲੇ।
ਸੱਚੀ ਅੱਜ ਤੇਰਾ ਬਰਥਡੇ ਸੀਗਾ? ਓ ਯਾਰ, ਮੈਂ ਤਾਂ ਭੁੱਲ ਗਈ। ਹੈਪੀ ਬਰਥਡੇ ਮੇਰੀ ਜਾਨ। ਨਾਲੇ ਸੌਰੀ ਵੀ ਮੈਂ ਤੈਨੂੰ ਬਾਅਦ ਚ ਬਹੁਤ ਜ਼ਿਆਦਾ ਲੇਟ ਵਿਸ਼ ਕੀਤਾ।
ਕਿਹੜੇ ਖਸਮ ਨਾਲ ਗੱਲਾਂ ਕਰੀ ਜਾਂਦੀ ਆ? ਆ ਕਿਹਨੂੰ ਜਾਨ ਜਾਨ ਕਰੀ ਜਾਂਦੀ ਆ?
ਬੇਬੇ, ਤੇਰਾ ਦਿਮਾਗ ਸਹੀ ਆ? ਇੱਕ ਮਿੰਟ, ਆ ਲੈ ਬੋਲ। ਮੇਰੀ ਸਹੇਲੀ ਆ ਸਿਮਰਨ।
ਅੱਛਾ।
ਸਿਮਰਨ, ਮੈਂ ਤੈਨੂੰ ਬਾਅਦ ਚ ਕਰਦੀ ਆ। ਹੁਣ ਵੀ ਮੈਨੂੰ ਕਹਿ ਦੇ ਵੀ ਮੈਂ ਗਲਤ ਆ।
ਨਾ ਫਿਰ ਉਹਦਾ ਫੋਨ ਤੂੰ ਐਂ ਕਰਦੇ ਜਾਨ ਜਾਨ ਕਹੀਦਾ ਹੁੰਦਾਗਾ?
ਬੇਬੇ, ਫਿਰ ਕੀ ਹੋ ਗਿਆ? ਕੁੜੀਆਂ 'ਚ ਇਹ ਸਭ ਚੱਲਦਾ ਹੈ। ਫਿਰ ਕਿੱਡੀ ਕੁ ਗੱਲ ਹੋ ਗਈ ਜੇ ਜਾਨ ਕਹਿਤਾ।
ਤੂੰ ਉਹਨੂੰ ਸਹੇਲੀ ਕਹਿ ਦੇ, ਸਹੇਲੀਆਂ ਹੁੰਦੀਆਂ ਨੇ ਕੁੜੀਆਂ ਤਾਂ।
ਲੈ ਬੇਬੇ।
ਜਾਨ ਨਾਲੇ ਹੋਰ ਆ ਤਾਂ ਨਵਾਂ ਰਿਵਾਜ ਹੀ ਸੁਣ ਪਿਆ।
ਬੇਬੇ, ਤੂੰ ਤਾਂ ਉਹੀ ਪੁਰਾਣੇ ਜ਼ਮਾਨੇ 'ਚ ਫਿਰੀ ਜਾਨੀ ਹੈ। ਜਾਨ, ਜਾਨੂ, ਇਹ ਚੀਜ਼ਾਂ ਨਾਰਮਲ ਨੇ ਬੇਬੇ ਲਾਈਫ 'ਚ। ਨਾਲੇ ਵੈਸੇ ਵੀ ਮੈਂ ਕਿਹੜਾ ਕਿਸੇ ਮੁੰਡੇ ਨੂੰ ਕਹਿ ਰਹੀ ਆ, ਕੁੜੀ ਨੂੰ ਹੀ ਕਹਿ ਰਹੀ ਆ।
ਆ ਸਾਡੇ ਵੇਲੇ ਤਾਂ ਭਈ ਇਹੋ ਜਿਹਾ ਕੁਛ ਆਇਆ ਨਹੀਂ ਸੀਗਾ। ਅਸਾਂ ਭੈਣ ਕਹਿੰਦੀ ਆ ਵੀ ਸਹੇਲੀ ਕਹਿੰਦੀ ਆ, ਫਲਾਨੀ ਕੁੜੀ ਮੇਰੀ ਸਹੇਲੀ, ਫਲਾਨੀ ਕੁੜੀ ਮੇਰੀ ਸਹੇਲੀ। ਆ ਤੁਹਾਡੇ ਤੋਂ ਤਾਂ ਮੈਂ ਨਵੀਆਂ ਗੱਲਾਂ ਸੁਣਦੀ ਆ। ਆਖੇ ਨਵੀਆਂ ਗੁੱਡੀਆਂ ਨਵੇਂ ਪਟੋਲੇ, ਉਹ ਗੱਲ ਆ। ਕੋਈ ਚੱਜ ਦੀ ਗੱਲ ਵੀ ਕਰ ਲਿਆ ਕਰੋ। ਆ ਜਾਨਾ ਮਾਨਾ ਜਾਂ ਚ ਕੀ ਪਿਆ ਹੁੰਦਾਗਾ?
ਕਮਾਲ ਹੋ ਗਈ ਬੇਬੇ। ਅਗਲੀ ਨੇ ਤੇਰੀ ਸਾਰੀ ਗੱਲ ਸੁਣ ਲਈ ਜਿਹੜਾ ਤੂੰ ਮੈਨੂੰ ਬੋਲੀ ਹੈ, ਕਿਹੜੇ ਖਸਮ ਨਾਲ ਲੱਗੀ ਆ। ਅਗਲੀ ਕੀ ਸੋਚੂ ਵੀ ਇਹਦੀ ਬੇਬੇ ਇਹੋ ਜਿਹਾ ਕੁਝ ਬੋਲਦੀ ਆ ਇਹਨੂੰ ਘਰੇ।
ਫਿਰ ਇਹਨੂੰ ਕੱਟ ਦੇ, ਪਰੇ ਅੱਗ ਲਾ ਦੇ।
ਉਹ ਤਾਂ ਮੈਂ ਕੱਟਤਾ, ਜਦੋਂ ਤੂੰ ਖੋਇਆ ਫੋਨ ਉਹ ਤਾਂ ਸੁਣ ਹੀ ਗਿਆ ਹੋਣਾ ਉਹਨੂੰ।
ਨਾ ਕੀ ਕਹਿੰਦੀ ਸੀ ਉਹ ਨਾਲੇ? ਹੁਣ ਦੱਸ ਮੈਨੂੰ।
ਉਹ ਤਾਂ ਇਹੀ ਗੱਲ ਕਹਿੰਦੀ ਸੀ, ਕਹਿੰਦੀ ਤੂੰ ਕਾਲਜ ਕਿਉਂ ਨਹੀਂ ਆਉਂਦੀ ਹੈਗੀ? ਮੈਂ ਕਿਹਾ ਮੇਰੀ ਬੇਬੇ ਨੇ ਜਿੱਦ ਫੜ ਰੱਖੀ ਆ ਵੀ ਤੂੰ ਜੀਨ ਟੌਪ ਨਹੀਂ ਪਾ ਕੇ ਜਾਣਾ ਹੈਗਾ।
ਫਿਰ ਮੈਂ ਨਹੀਂ ਪਾਉਣ ਦਿੰਦੀ ਭਾਈ, ਠੀਕ ਹੈ ਨਾ? ਆ ਪੰਜਾਬੀ ਸੂਟ ਪਾ ਜਾ ਕਰ, ਕਾਲਜ ਵਗ ਜਾ ਕਰ।
ਚੱਲ ਚੰਗਾ ਚੰਗਾ ਮੇਰੀ ਮਾਂ, ਚੰਗਾ, ਤੇਰੀ ਜਿੱਦ ਪਊਗੀ।
ਮੈਂ ਤੁਹਾਨੂੰ ਜੀਨ ਟੌਪ ਨਹੀਂ ਪਾਉਣ ਦੇਣਾ, ਨਹੀਂ ਪਾਉਣ ਦੇਣਾ। ਹਾਂ,
ਹੁਣ ਜੇ ਤੇਰੀ ਇਜਾਜ਼ਤ ਹੋਵੇ ਤਾਂ ਮੈਂ ਆਪਦੀ ਸਹੇਲੀ ਦੇ ਬਰਥਡੇ ਤੇ ਜਾ ਸਕਦੀ ਹਾਂ ਪਟਿਆਲੇ।
ਹੁਣ ਤੂੰ ਪਟਿਆਲੇ ਨੂੰ ਮੂੰਹ ਚੱਕ ਲਿਆ, ਕਹਿੰਦੀ ਪਟਿਆਲੇ ਜਾ। ਨਾ ਤੇਰਾ ਜਾਣਾ ਜ਼ਰੂਰੀ ਆ? ਤੇਰੇ ਬਿਨਾਂ ਕਿ ਉਹ ਕੀ ਕੀ ਮਨਾਉਂਦੇ ਹੁੰਦੇ ਜਖਣ ਉਹ ਨਹੀਂ ਮਨਾਇਆ ਜਾਂਦਾ।
ਬੇਬੇ। ਬੇਬੇ, ਸੂਟ ਪਾ ਕੇ ਜਾਊਂਗੀ।
ਚੱਲ ਚੰਗਾ, ਸੂਟ ਪਾ ਕੇ ਜਾਏਂਗੀ ਤਾਂ ਜੀ ਸੱਦ ਕੇ ਜਾ, ਨਾਲੇ ਕਵੇਲਾ ਨਾ ਉੱਥੇ ਕਰੀ, ਟਾਈਮ ਨਾਲ ਘਰੇ ਮੁੜ ਆਈ।
ਚੱਲ ਚੰਗਾ।
ਹਾਂ, ਬਾਹਲੀ ਜਿੱਦਣ ਆ, ਬਾਹਲੀ ਜਿੱਦਣ ਆ। ਇੱਕ ਗੱਲ ਦੀ ਜਿੱਦਣ ਜਿੱਦ ਕਰ ਲੂ ਨਾ, ਪਕਾ ਕੇ ਹਟਦੀ ਹੈਗੀ। ਕੀ ਕਰਾਂ ਮੈਂ, ਕੁੜੀ ਨੇ ਵੀ ਤਪਾਤੀ।
ਕੀ ਹਾਲ ਹੈ ਜੀ?
ਹਾਲ ਤਾਂ ਮੰਦਾ ਹੀ ਆ।
ਕੀ ਗੱਲ ਹੋ ਗਈ? ਚੰਗੇ ਕਰ ਦਿੰਨੇ ਆ।
ਕੀ ਦੱਸਾਂ ਯਾਰ, ਜਿੱਦੇ ਦੇ ਤੁਸੀਂ ਮੈਨੂੰ ਮਿਲੇ ਹੋ ਨਾ, ਸੱਚੀ ਮੇਰੇ ਤਾਂ ਨਾ ਰਾਤਾਂ ਦੀਆਂ ਨੀਂਦਾਂ ਉੱਡ ਗਈਆਂ ਤੇ ਦਿਨ ਦਾ ਚੈਨ। ਮੈਨੂੰ ਤਾਂ ਨੀਂਦ ਹੀ ਨਹੀਂ ਆਉਂਦੀ ਹੈਗੀ। ਮੇਰੇ ਤਾਂ ਨਾ ਦਿਮਾਗ 'ਚ ਬਸ ਤੁਹਾਡਾ ਹੀ ਨਾਮ ਆਉਂਦਾ ਰਹਿੰਦਾ।
ਸੱਚ ਕਹਿ ਰਹੀ ਤੂੰ?
ਲੈ, ਹੋਰ ਝੂਠ ਕਹਿ ਰਹੀ ਹਾਂ? ਮੈਨੂੰ ਤਾਂ ਆਪ ਨਹੀਂ ਸਮਝ ਲੱਗ ਰਹੀ ਵੀ ਤੁਸੀਂ ਮੈਨੂੰ ਪਤਾ ਨਹੀਂ ਕੀ ਕਰਤਾ। ਸੱਚੀ ਮੈਨੂੰ ਵੀ ਨਾ ਹੁਣ ਤੁਹਾਡੇ ਨਾਲ ਪਿਆਰ ਹੋ ਗਿਆ।
ਨੰਬਰ ਹੀ ਦੇ ਦਿਓ ਫਿਰ ਤੁਹਾਡਾ।
ਕੋਈ ਨਾ, ਨੰਬਰ ਵੀ ਦੇ ਦਾਂਗੇ। ਪਹਿਲਾਂ ਨਾ ਉਵੇਂ ਪ੍ਰਪੋਜ਼ ਕਰੋ ਜਿਵੇਂ ਉਹਦੇ ਕਰਦੇ ਸੀ।
ਉਹ ਉਹਦੇ ਤਾਂ ਬਸ ਹੁਣ ਗੱਲ ਹੋ ਤਾਂ ਗਈ।
ਹੂੰ, ਐ ਨਹੀਂ ਕੰਮ ਚੱਲਣਾ, ਉਵੇਂ ਹੀ ਕਰੋ ਜਿਵੇਂ ਉੱਦੇ ਕਰਦੇ ਸੀ।
ਚੱਲ ਠੀਕ ਆ।
ਰਾਹ ਰੋਕ ਕੇ।
ਠੀਕ ਆ, ਦੁਬਾਰੇ ਆ ਫਿਰ।
ਹਾਂ ਹਾਂ, ਜ਼ਰੂਰ।
ਸਤਿ ਸ਼੍ਰੀ ਅਕਾਲ ਸੋਹਣਿਓ, ਕਿਵੇਂ ਹੋ?
ਮੈਂ ਤੈਨੂੰ ਕਿੰਨੇ ਵਾਰੀ ਕਿਹਾ ਵੀ ਮੇਰਾ ਰਾਹ ਨਾ ਰੋਕਿਆ ਕਰ, ਨਾਲੇ ਤੂੰ ਕੌਣ ਹੁੰਦਾ ਮੈਨੂੰ ਸਤਿ ਸ਼੍ਰੀ ਅਕਾਲ ਬੁਲਾਉਣ ਵਾਲਾ?
ਉਹ ਮੈਂ ਤੰਗ ਥੋੜੀ ਕਰਦਾ, ਇਹਨੂੰ ਤਾਂ ਮੋਹ ਕਹਿੰਦੇ ਨੇ, ਮੋਹ। ਤੂੰ ਮੇਰੇ ਨਾਲ ਗੱਲ ਕਰ ਲੈ।
ਆਪਦੀ ਬਕਵਾਸ ਨਾ ਆਪਦੇ ਕੋਲੇ ਰੱਖ, ਜੇ ਅੱਗੇ ਤੋਂ ਮੇਰਾ ਰਾਹ ਰੋਕਿਆ ਨਾ ਤਾਂ ਹਿਸਾਬ ਲਾ ਲਈ ਤੇਰੇ ਨਾਲ ਕੀ ਬਣੂਗਾ।
ਹੁਣ ਤਾਂ ਖੁਸ਼ ਐ? ਹੁਣ ਤਾਂ ਮੈਂ ਕਰਤਾ, ਦਿਓ ਨੰਬਰ।
ਮੈਂ ਨਾ ਬਹੁਤ ਖੁਸ਼ ਹਾਂ, ਹੁਣ ਡਰਾਮਾ ਹੋ ਗਿਆ ਖਤਮ, ਰੀਅਲ ਲਾਈਫ 'ਚ ਆ ਜਾਓ ਹੁਣ।
ਕੀ ਮਤਲਬ?
ਮਤਲਬ ਇਹ ਮੈਂ ਨਾ ਹਾਈਡਨ ਕੈਮਰਾ ਲੱਗਿਆ ਹੋਇਆ ਸੀਗਾ ਤੇ ਇਹਦੇ 'ਚ ਨਾ ਤੇਰੀ ਸਾਰੀ ਕਰਤੂਤ ਤੂੰ ਸਮਝ ਸਕਦਾ ਹੈ।
ਇਹ ਕੀ ਆ?
ਤੇ ਇਹ ਹੁਣ ਜਾਊਗੀ ਥਾਣੇ।
ਉਹ ਭੈਣੇ, ਤਾਂ ਮੈਂ ਉਹੀ ਉਹ ਕਰਦਾ ਸੀਗਾ, ਮੈਨੂੰ ਨਾ ਰੋਲ ਮਿਲਿਆ ਹੋਇਆ, ਮੈਨੂੰ ਐਸੀ ਪ੍ਰੈਕਟਿਸ ਕਰਕੇ ਦੇਖ ਲਾਂ।
ਓ ਅੱਛਾ, ਚਲੋ ਚੰਗੀ ਗੱਲ ਹੈ, ਐਕਟਿੰਗ ਵਧੀਆ ਕਰ ਲੈਂਦੇ ਤੁਸੀਂ, ਪਰ ਇਹ ਸਭ ਨਾ ਥਾਣੇ 'ਚ ਜਾ ਕੇ ਦੱਸਿਓ, ਮੈਨੂੰ ਨਹੀਂ।
ਦੀਦੀ, ਮੈਂ ਤੇਥੋਂ ਮਾਫੀ ਮੰਗਦਾ, ਗਲਤੀ ਹੋ ਗਈ ਮੈਥੋਂ, ਮੈਨੂੰ ਮਾਫ ਕਰ ਦੇ, ਸੌਰੀ।
ਹੁਣ ਦੀਦੀ ਤੇ ਆ ਗਿਆ।
ਮੈਂ ਤੈਨੂੰ ਸਾਰੀ ਗੱਲ ਸੱਚੀ ਸੱਚੀ ਦੱਸ ਦਿੰਦਾ, ਇਹ ਤਾਂ ਨਾ ਸਾਨੂੰ ਕਿਸੇ ਨੇ ਕੁਝ ਕਿਹਾ ਸੀ, ਮੈਂ ਤਾਂ ਉਹਦੀ ਚੱਕ ਚਕਾਈ ਚਾ ਕੇ ਕਰਨ ਲੱਗ ਗਿਆ ਸਾਰਾ ਕੁਝ। ਪਲੀਜ਼ ਮੈਨੂੰ ਮਾਫ ਕਰ ਦੇ ਦੀਦੀ ਬਣ ਕੇ।
ਕਿਸੇ ਨੇ ਕੁਛ ਨਾ ਕਿਹਨੇ ਕਿਹਾ ਸੀ, ਦੱਸ ਮੈਨੂੰ।
ਮੈਨੂੰ ਜਾਣਦਾ ਤਾਂ ਨਹੀਂ ਹੈਗਾ, ਉਹਦਾ ਨੰਬਰ ਜ਼ਿਆਦਾ ਮੇਰੇ, ਮੈਂ ਤੁਹਾਨੂੰ ਨੰਬਰ ਉਹਦਾ 99858 ਸਮਥਿੰਗ ਐ ਕੁਛ ਨੰਬਰ ਆ, ਨੌ ਵੀ ਮੈਂ ਸੁੱਖੀ, ਹਾਂ ਸੁੱਖੀ, ਸੁੱਖੀ ਸਾਨੂੰ ਕਿਸੇ ਥਰੂ ਮਿਲਿਆ ਸੀ, ਉਹਨੇ ਪੈਸੇ ਦਿੱਤੇ ਸੀ, ਉਹ ਕਹਿੰਦਾ ਮੇਰਾ ਆਹ ਕੰਮ ਕਰ ਦਿਓ, ਮੈਂ ਤਾਂ ਭੈਣੇ ਉਹਦੇ ਕਹੇ ਤੋਂ ਕਰਤਾ।
ਸੁੱਖੀ?
ਮੈਂ ਤਾਂ ਮੇਰੀ ਇਹੋ ਜਿਹੀ ਕੋਈ ਭਾਵਨਾ ਨਹੀਂ ਸੀਗੀ ਭੈਣੇ।
ਮੇਰੀ ਗੱਲ ਸੁਣ ਲੈ, ਮੇਰੇ ਨਾਲ ਤਾਂ ਇਹ ਸਭ ਕਰਤਾ, ਜੇ ਅੱਗੇ ਤੋਂ ਮੈਨੂੰ ਪਤਾ ਲੱਗ ਗਿਆ ਨਾ ਵੀ ਕਿਸੇ ਹੋਰ ਨਾਲ ਵੀ ਤੂੰ ਕੀਤਾ ਹੈ, ਤਾਂ ਥਾਣੇ 'ਚ ਸਿੱਧੀ ਰਿਪੋਰਟ ਜਾਊਗੀ ਤੇਰੀ।
ਨਹੀਂ, ਕਦੇ ਨਹੀਂ ਕਰਦਾ ਭੈਣੇ, ਕਦੇ ਨਹੀਂ ਕਰਦਾ।
ਜਾ ਨਿਕਲ ਹੁਣ ਇੱਥੋਂ। ਹੈਂ, ਸੁੱਖੀ ਵੀਰੇ ਨੇ ਇਹ ਸਭ ਕੀਤਾ? ਮੈਨੂੰ ਤਾਂ ਯਕੀਨ ਹੀ ਨਹੀਂ ਆਉਂਦਾ, ਪਰ ਇਹ ਵੀ ਝੂਠ ਨਹੀਂ ਬੋਲਦਾ ਹੈਗਾ, ਕਿਉਂਕਿ ਇਹ ਸੁੱਖੀ ਵੀਰ ਦਾ ਨੰਬਰ ਕਿਉਂ ਰੱਖੂਗਾ ਆਪਦੇ ਫੋਨ 'ਚ, ਜਾਂ ਇਹਨੂੰ ਕਿਉਂ ਯਾਦ ਆਊਗਾ? ਇਹਨੇ ਸੁੱਖੀ ਦਾ ਹੀ ਨਾਮ ਕਿਉਂ ਲਿੱਤਾ? ਚੱਲ ਇੱਕ ਵਾਰ ਜਾ ਕੇ ਨਾ ਬੇਬੇ ਨਾਲ ਗੱਲ ਕਰਦੀ ਹਾਂ, ਬੇਬੇ ਨੂੰ ਦੱਸਦੀ ਹਾਂ ਸਾਰਾ ਕੁਝ। ਬੇਬੇ।
ਆ ਗਈ ਤੂੰ?
ਹਾਂ ਬੇਬੇ, ਮੈਂ ਆ ਗਈ।
ਬੜੀ ਖੁਸ਼ ਆਈਆਂ ਨੇ।
ਖੁਸ਼ੀ ਹੋਣਾ ਬੇਬੇ।
ਕਿਉਂ, ਆਈ ਜੀ ਖੁਸ਼ੀ ਦੀ ਕੀ ਗੱਲ ਹੋਈ?
ਬੇਬੇ, ਜਿਹੜਾ ਮੁੰਡਾ ਮੈਨੂੰ ਰਸਤੇ 'ਚ ਛੇੜਦਾ ਹੁੰਦਾ ਸੀ ਨਾ, ਅੱਜ ਮੈਂ ਉਹਦੀ ਚੰਗੀ ਰੇਲ ਬਣਾ ਕੇ ਆਈ ਹਾਂ।
ਹਾਂ, ਬੂ ਮੈਂ ਮਰ ਜਾ, ਕਰਤਾ ਨਵਾਂ ਸਿਆਪਾ ਖੜਾ, ਲੜਾਈ ਕਰਕੇ ਆ ਗਈ ਇਹਦੇ ਨਾਲ?
ਲੈ ਤੂੰ ਤਾਂ ਹਰ ਵਕਤ ਪੁੱਠਾ ਹੀ ਸੋਚਿਆ ਕਰ।
ਫਿਰ ਹੋਰ ਜੇ ਤੂੰ ਹੁਣ ਕੁੱਟ ਕੇ ਆਈ ਹੋਵੇਂਗੀ ਉਹਨੂੰ?
ਕੁੱਟ ਕੇ ਨਹੀਂ ਆਈ ਹੈਗੀ।
ਹਾਂ।
ਉਹਨੂੰ ਚੰਗਾ ਸਬਕ ਸਿਖਾ ਕੇ ਆਈ ਆ ਸ਼ਬਦਾਂ ਨਾਲ ਹੀ।
ਹਾਂ, ਚੱਲ ਇਹ ਤਾਂ ਵਧੀਆ ਕੀਤਾ ਕੁੜੇ। ਆਹ ਤਾਂ ਤੂੰ ਵਧੀਆ ਨੇਕੀ ਵਾਲੀ ਗੱਲ ਕਰ ਦਿੱਤੀ ਏ।
ਹਾਂ, ਮਿੰਟ 'ਚ ਦੀਦੀ ਤੇ ਆ ਗਿਆ।
ਆਹੋ, ਫਿਰ ਜਦੋਂ ਪਤਾ ਲੱਗ ਗਿਆ ਨਾ ਵੀ ਹੁਣ ਮੇਰੇ ਥਾਪੜਾ ਪਰੇਟ ਹੋਊਗੀ, ਛਿੱਤਰ ਪੈਣਗੇ, ਆਪੇ ਸਿੱਧਾ ਹੋ ਜਾਂਦਾ ਅਗਲਾ।
ਉਹ ਤਾਂ ਗੱਲ ਠੀਕ ਆ ਬੇਬੇ, ਪਰ ਮੈਨੂੰ ਨਾ ਇੱਕ ਗੱਲ ਦਾ ਦੁੱਖ ਵੀ ਆ।
ਕਿਉਂ?
ਮੈਂ ਨਾ ਮੁੰਡੇ ਨੂੰ ਪੁੱਛਿਆ ਵੀ ਤੂੰ ਮੇਰੇ ਨਾਲ ਐਂ ਕਿਉਂ ਕਰਦਾ ਹੈ? ਮੈਨੂੰ ਐਵੇਂ ਦਾ ਕੁਝ ਕਿਉਂ ਬੋਲ ਰਿਹਾ ਸੀ?
ਹਾਂ, ਠੀਕ ਆ।
ਉਹਨੇ ਬੇਬੇ ਸੁੱਖੀ ਵੀਰੇ ਦਾ ਨਾਮ ਲੈਤਾ ਹੈ।
ਹੈਂ, ਸੁੱਖੀ ਦਾ ਨਾਮ ਲੈਤਾ ਹੈ?
ਵੀ ਸੁੱਖੀ ਸਾਰਾ ਕੁਝ ਕਰਵਾ ਰਿਹਾ ਸੀਗਾ। ਮੈਨੂੰ ਤਾਂ ਯਕੀਨ ਨਹੀਂ ਆ ਰਿਹਾ ਵੀ ਮੇਰਾ ਆਪਦਾ ਭਰਾ ਹੋ ਕੇ ਮੇਰੇ ਨਾਲ ਇਹੋ ਜਿਹਾ ਕੁਝ ਕਰਵਾ ਰਿਹਾ ਉਹ।
ਉਹ ਨਹੀਂ, ਤੂੰ ਉਹਦੀਆਂ ਗੱਲਾਂ ਤੇ ਨਾ ਆ ਵੀਰ, ਉਹ ਆਪਦਾ ਪੈਂਡਾ ਛਡਾਉਣ ਦਾ ਮਾਰਾ ਕਹਿੰਦਾ ਹੋਊਗਾ ਵੀ ਨਹੀਂ ਹੁਣ ਮੇਰੇ ਛਿੱਤਰ ਪੈਣਗੇ। ਭਲਾ ਉਹ ਤੇਰਾ ਭਾਈ ਹੈ, ਚਾਚੇ ਦਾ ਪੁੱਤ ਹੈ, ਉਹ ਤੇਰੇ ਨਾਲ ਇਹੀ ਜਿਹੀ ਵਾਰਦਾਤ ਕਰੂਗਾ?
ਬੇਬੇ, ਅੱਜ ਕੱਲ ਕਿਹੜਾ ਭਾਈ ਤੇ ਕੌਣ ਭਾਈ? ਅੱਜ ਕੱਲ ਤਾਂ ਖੂਨ ਦੇ ਰਿਸ਼ਤੇ ਨਹੀਂ ਆਪਦੇ ਬਣਦੇ ਹੈਗੇ। ਉਹ ਤਾਂ ਫਿਰ ਵੀ ਚਾਚੇ ਦਾ ਮੁੰਡਾ ਹੈ। ਉਹਨੇ ਮੈਨੂੰ ਨੰਬਰ ਦਿੱਤਾ ਤੇ ਉਹ ਸੁੱਖੀ ਦਾ ਹੀ ਨੰਬਰ ਸੀ।
ਨੰਬਰ ਦਿੱਤਾ ਹੈ? ਹਾਏ ਹਾਏ, ਮੈਂ ਮਰ ਜਾ, ਐਡਾ ਬੇਈਮਾਨ ਨਿਕਲਿਆ ਸੁੱਖੀ। ਆਪ ਤਾਂ ਉਹ ਕਿਵੇਂ ਸੱਚਾ ਹੁੰਦਾ ਸੀ, ਕੁੜੀ ਨੂੰ ਇਹੋ ਜਿਹੇ ਕੱਪੜੇ ਨਾ ਪਵਾਇਆ ਕਰ, ਇਹਦੇ ਪੰਜਾਬੀ ਸੂਟ ਪਵਾਇਆ ਕਰ, ਇਹਦੇ ਟੱਪ ਜੀਨਾਂ ਜੀਆਂ ਨਾ ਪਾਉਣ ਦਿਆ ਕਰ ਇਸ ਨੂੰ। ਮੈਂ ਤਾਂ ਤੈਨੂੰ ਐਵੇਂ ਘੂਰਦੀ ਰਹੀ ਉਹਦੇ ਮਗਰ ਲੱਗ ਲੱਗ ਕੇ।
ਤੂੰ ਬੇਬੇ ਇੱਕ ਵਾਰ ਸੁੱਖੀ ਵੀਰੇ ਨੂੰ ਫੋਨ ਲਾ ਕੇ ਇੱਥੇ ਬੁਲਾ।
ਤੂੰ ਲੰਬਰ ਲੰਬਰ ਤਾਂ ਭਾਈ ਮੈਨੂੰ ਕਿਹੜਾ ਉਹਦਾ ਲੰਬਰ ਆ, ਮੈਨੂੰ ਨਹੀਂ ਪਤਾ ਤੀ ਉਹਦੇ ਲੰਬਰ ਲੰਬਰ ਦਾ।
ਮੈਂ ਕਰਦੀ ਹਾਂ ਸੁੱਖੀ ਵੀਰੇ ਨੂੰ ਫੋਨ।
ਤੂੰ ਫੋਨ ਕਰ ਉਸ ਨੂੰ, ਮੈਂ ਕਰਦੀ ਉਹਦੇ ਨਾਲ ਗੱਲ ਵੀ ਤੈਨੂੰ ਸ਼ਰਮ ਨਹੀਂ ਆਈ ਜੇ ਕਤਿੱਤਾਂ ਕਰਦੇ ਨੂੰ।
ਹਾਂ ਲੈ ਬੇਬੇ।
ਹੈਲੋ, ਹਾਂ ਸੁੱਖੀ, ਮੇਰੇ ਨਾਲ ਬਾਹਲੀਆਂ ਗੱਲਾਂ ਨਾ ਕਰ, ਤੂੰ ਇੱਕ ਵਾਰੀ ਘਰੇ ਆ। ਹਾਂ ਹਾਂ, ਮੈਂ ਤੈਨੂੰ ਕਹਿ ਤਾ ਨਾ, ਘਰੇ ਆ ਇੱਕ ਵਾਰੀ, ਨਹੀਂ ਫਿਰ ਇੱਥੇ ਆਉਂਗੀ ਮੈਂ, ਠੀਕ ਹੈ? ਤੈਨੂੰ ਪਤਾ ਫਿਰ ਚਾਚੀ ਦੇ ਸੁਭਾਅ ਦਾ। ਹਾਂ, ਆ ਜਾ ਬਸ, ਹੁਣੇ ਆ ਜਾ। ਆਉਂਦਾ, ਕਰਦੇ ਉਹਦੇ ਨਾਲ ਗੱਲ। ਲੋਹੜਾ ਪੱਟ ਗਿਆ ਕੁੜੇ, ਕਿੱਡਾ ਜ਼ਮਾਨਾ ਖਤਰਨਾਕ, ਐਡਾ ਕਲਯੁਗ ਹੈ, ਚਾਚੇ ਤਾਏ ਦੇ ਪੁੱਤ ਵੀ ਐ ਕਰਨ ਲੱਗ ਗਏ।
ਬੇਬੇ, ਮੈਨੂੰ ਉਹਦੇ ਤੇ ਗੁੱਸਾ ਦਾ ਜਿਹੜਾ ਆ ਰਿਹਾ ਤਾਂ ਆ ਰਿਹਾ, ਮੈਨੂੰ ਤੇਰੇ ਤੇ ਵੀ ਆ ਰਿਹਾ ਵੀ ਤੂੰ ਉਹਦੀਆਂ ਗੱਲਾਂ ਤੇ ਯਕੀਨ ਕਰਕੇ ਮੈਨੂੰ ਬੋਲੀ ਗਈ ਐ।
ਉਹ ਪੁੱਤ, ਮੈਂ ਤਾਂ ਫਿਰ ਉਹਦੀਆਂ ਗੱਲਾਂ ਸਹੀ ਮੰਨਦੀ ਸੀ ਵੀ ਮੁੰਡਾ ਇਹ ਸਹੀ ਕਹਿ ਰਿਹਾ। ਮੈਨੂੰ ਕਿਹੜਾ ਪਤਾ ਸੀਗਾ ਵੀ ਅੱਜ ਚੁੱਲ੍ਹੇ ਨੂੰ ਚੁੱਲ੍ਹਾ ਖਾ ਰਿਹਾ। ਉਹੀ ਗੱਲ ਸੱਚੀ ਕਰਤੀ ਨਾ। ਕੋਈ ਰਿਸ਼ਤੇ ਨਹੀਂ ਹੈਗੇ ਧੀਏ ਕਿਸੇ ਨਾਲ, ਸਾਰੇ ਰਿਸ਼ਤੇਦਾਰੇ ਸਾਰੇ ਖਤਮ ਹੋ ਗਏ।
ਗੱਲ ਤਾਂ ਉਹੀ ਹੈ, ਗੱਲ ਤਾਂ ਉਹੀ ਹੈ ਬੇਬੇ, ਉਹ ਕਹਿੰਦੇ ਹੁੰਦੇ ਆ ਨਾ ਵੀ ਸ਼ਰੀਕ ਨਾ ਸਿਰੇ ਬੰਨ ਕੇ ਨੀ ਢੁਕਦਾ, ਕਸਰ ਕੋਈ ਨਹੀਂ ਛੱਡਦਾ। ਉਹੀ ਕੰਮ ਸੁੱਖੀ ਵੀਰੇ ਨੇ ਕੀਤਾ ਮੇਰੇ ਨਾਲ।
ਚੱਲ ਕੋਈ ਨਾ।
ਪੈਰੀਂ ਪੈਣਾ ਚਾਚੀ।
ਪੈਰੀਂ ਤਾਂ ਪੈ ਜਾ, ਕੋਈ ਵੱਡੀ ਗੱਲ ਨਹੀਂ, ਆ ਤੂੰ ਸਾਡੇ ਗਲ ਨਾ ਪੈ।
ਉਹ ਲੈ, ਉਹ ਚਾਚੀ, ਮੈਂ ਕੀ ਕਹਤਾ ਤੁਹਾਨੂੰ?
ਜਣੇ ਐ ਕਰਦਾ ਵੀ ਕੁਛ ਪਤਾ ਹੀ ਨਹੀਂ ਹੁੰਦਾ ਬੇ ਤੂੰ ਐਡਾ ਵੱਡਾ ਧੋਖੇਬਾਜ਼ ਨਿਕਲਿਆ।
ਪਤਾ ਨੀ। ਉਹ ਕਾਹਦਾ ਧੋਖਾ ਕਰਤਾ ਮੈਂ ਤੁਹਾਡੇ ਨਾਲ? ਮੈਨੂੰ ਗੱਲ ਤਾਂ ਦੱਸ ਦੇ ਕੋਈ।
ਵੀਰੇ, ਸਾਨੂੰ ਸਾਰਾ ਕੁਝ ਪਤਾ ਲੱਗ ਗਿਆ ਜਿਹੜਾ ਕੁਝ ਤੂੰ ਕਰਵਾਉਂਦਾ ਫਿਰਦਾ।
ਕੀ ਪਤਾ ਲੱਗ ਗਿਆ ਤੁਹਾਨੂੰ?
ਸਾਰਾ ਪਤਾ ਲੱਗ ਗਿਆ ਸਾਨੂੰ, ਠੀਕ ਹੈ? ਤੂੰ ਐਡਾ ਸਾਨੂੰ ਬੁੱਧੂ ਨਾ ਬਣਾ, ਸਾਨੂੰ ਸਾਰੀ ਸਮਝ ਹੈ।
ਇੱਕ ਮਿੰਟ, ਇੱਕ ਮਿੰਟ ਬੇਬੇ।
ਆ ਤੂੰ ਰਿਸ਼ਤੇ ਨਾਤੇ ਸਾਰੇ ਭੁੱਲ ਗਿਆ ਵੀ ਮੇਰੇ ਤਾਏ ਚਾਚੇ ਦੀ ਧੀ ਹੈ ਇਹ, ਤੈਨੂੰ ਸ਼ਰਮ ਨਹੀਂ ਆਈ?
ਉਹ ਮੈਂ ਕਰਿਆ ਕੀ ਆ?
ਵੀਰੇ, ਐਡਾ ਵੀ ਅਣਜਾਣ ਨਾ ਬਣ, ਬਸ ਤੂੰ ਸਾਫ਼-ਸਾਫ਼ ਇਹ ਗੱਲ ਦੱਸ ਦੇ ਵੀ ਤੂੰ ਹੁਣ ਆਪਦੇ ਮੂੰਹੋਂ ਸੱਚ ਦੱਸੇਗਾ ਜਾਂ ਕੀ ਕਰਨਾ ਹੈ?
ਮੇਰੀ ਗੱਲ ਸੁਣੋ, ਆ ਪਹੇਲੀਆਂ ਜਿਹੀਆਂ ਨਾ ਪਾਓ ਮੈਨੂੰ, ਜਾਂ ਤਾਂ ਗੱਲ ਦੱਸੋ ਗੱਲ ਕੀ ਹੋਈ ਆ।
ਗੱਲ ਤਾਂ ਇਹ ਹੈ ਵੀਰੇ, ਜਿਹੜਾ ਉਦੋਂ ਤੂੰ ਬੇਬੇ ਨੂੰ ਰਸਤੇ 'ਚ ਕਹਿ ਰਿਹਾ ਸੀ ਨਾ ਵੀ ਮੈਨੂੰ ਹਰੀਸ਼ ਨੇ ਦੱਸਿਆ ਵੀ ਇਹਨੂੰ ਕਿਹੜਾ ਮੁੰਡਾ ਛੇੜਦਾ ਸੀ, ਅਸਲ 'ਚ ਨਾ ਸਾਰੀ ਸਿਆਸਤ ਤੇਰੀ ਹੋਈ ਸੀ, ਤੂੰ ਹੀ ਇਹ ਸਾਰਾ ਖੇਡ ਖੇਡ ਰਿਹਾ ਸੀ। ਤੈਨੂੰ ਸ਼ਰਮ ਨਹੀਂ ਆਈ ਵੀਰੇ ਆਪਦੀ ਭੈਣ ਨਾਲ ਆਹ ਕੁਛ ਕਰਦੇ ਹੋਏ?
ਨਹੀਂ, ਮੈਨੂੰ ਸ਼ਰਮ ਕਿਉਂ ਆਵੇ, ਦੱਸ ਮੈਨੂੰ? ਤੈਨੂੰ ਮੈਂ ਰੋਕਦਾ ਸੀ ਨਾ?
ਕਿਉਂ?
ਮੇਰੀ ਗੱਲ ਸੁਣ ਲੈ ਚਾਚੀ, ਮੈਂ ਇਹ ਜਿਹੜਾ ਸਾਰਾ ਕੁਝ ਕੀਤਾ ਨਾ, ਇਹਨੂੰ ਸੁਧਾਰਨ ਵਾਸਤੇ ਕੀਤਾਗਾ।
ਕਿਉਂ ਵੀਰੇ, ਮੈਂ ਕਿੱਥੇ ਵਿਗੜੀ ਹੋਈ ਆ? ਤੁਸੀਂ ਮੇਰਾ ਕੀ ਗਲਤ ਦੇਖ ਲਿਆ ਸੀ ਜਿਹੜਾ ਤੁਸੀਂ ਮੈਨੂੰ ਸੁਧਾਰਨ ਤੇ ਲੱਗੇ ਸੀ?
ਜੇ ਤਾਂ ਮੇਰੀ ਧੀ ਜੇ ਮੇਰੀ
ਜੇ ਨਹੀਂ ਦੇਖਿਆ ਤਾਂ ਦੇਖ ਲੈਂਦੇ ਫਿਰ। ਆ ਤੇਰੇ ਕੱਪੜੇ ਲੀੜੇ ਦੇ ਪਾਉਣ ਦਾ ਕੋਈ ਢੰਗ ਨਹੀਂ ਸੀ। ਤੁਹਾਨੂੰ ਨਹੀਂ ਕੋਈ ਬੁਲਾਉਂਦਾ, ਪਿੰਡ 'ਚ ਤਾਂ ਸਾਨੂੰ ਗੱਲਾਂ ਸੁਣਨੀਆਂ ਪੈਂਦੀਆਂ ਨੇ।
ਤੂੰ ਕਹੀ ਕੀ ਜਾਨਾ ਹੈ? ਮੈਨੂੰ ਇਹ ਤਾਂ ਦੱਸ ਵੀ ਕਹੀ ਕੀ ਜਾਨਾ, ਕਹਿਣਾ ਕੀ ਚਾਹੁੰਦਾ ਤੂੰ?
ਕਹਿਣਾ ਕੀ ਆ? ਦੇਖ ਚਾਚੀ, ਕੁੜੀਆਂ ਨਾ ਕੁੜੀਆਂ ਵਾਂਗੂ ਰਹਿਣ। ਆ ਕੋਈ ਕੱਪੜੇ ਪਾਉਣ ਦਾ ਢੰਗ ਸੀ ਇਹਦਾ?
ਫਿਰ ਤੂੰ ਸਿੱਧੇ ਰਾਹ ਨਾਲ ਕਹਿ ਦਿੰਦਾ ਵੀ ਕੱਪੜੇ ਭਾਈ ਤੂੰ ਪੰਜਾਬੀ ਸੂਟ ਪਾਇਆ ਕਰ, ਠੀਕ ਹੈ ਨਾ?
ਸਮਝਾਇਆ ਸੀ ਮੈਂ, ਸਿੱਧੇ ਤਰੀਕੇ ਨਾਲ ਸਮਝਾਇਆ ਸੀ, ਪਰ ਸਮਝੇ ਵੀ ਇਹ।
ਪਰ ਆ ਜਿਹੜਾ
ਵੀਰੇ, ਸਾਰੀਆਂ ਗੱਲਾਂ ਛੱਡੋ, ਵਾਹ ਤੁਹਾਡੀ ਸੋਚ ਦੇ। ਵੈਸੇ ਵੀ ਵੀਰੇ ਤਾਂ ਨਾ ਭੈਣਾਂ ਦੀ ਰੱਖਿਆ ਕਰਦੇ ਹੁੰਦੇ ਨੇ, ਇੱਕ ਤੁਸੀਂ ਹੋ, ਦਿਖਾਤਾ ਨਾ ਉਹੀ ਸ਼ਰੀਕਪੁਣਾ, ਕਰਤੀ ਨਾ ਉਹੀ ਸ਼ਰੀਕਾਂ ਵਾਲੀ ਗੱਲ।
ਮੈਂ ਤੇ ਇਹਦੀਆਂ ਗੱਲਾਂ ਤੇ ਵੱਜ ਗਈ ਸੀ ਵੀ ਮੇਰਾ ਪੁੱਤ ਬਣ ਕੇ ਨਾ ਮੈਨੂੰ ਸਹੀ ਗੱਲ ਸਮਝਾ ਰਿਹਾ, ਸਹੀ ਰਾਹ ਪਾ ਰਿਹਾ। ਮੈਨੂੰ ਤਾਂ ਐ ਸੀ।
ਚਾਚੀ ਇੱਕ ਮਿੰਟ। ਹੈਲੋ, ਹਾਂ ਬਾਪੂ।
ਕਿੱਥੇ ਸੁੱਖੀ?
ਬਾਪੂ, ਮੈਂ ਤਾਂ ਚਾਚੀ ਕੇ ਘਰੇ ਆਇਆ ਸੀ।
ਉਹ ਕੰਜਰ ਦਾ ਛੇਤੀ ਘਰੇ ਆ, ਪਤਾ ਜਮੀ ਕੁੱਟੇਗਾ।
ਕੀ ਗੱਲ ਹੋ ਗਈ ਬਾਪੂ?
ਆਪਣੀ ਖੁਸ਼ੀ ਭੱਜ ਗਈ, ਵਿਆਹ ਤੇ 10 ਦਿਨ ਰਹਿ ਗਏ, ਭੱਜ ਕੇ ਆ ਘਰੇ ਯਾਰ।
ਆ ਗਿਆ ਬਾਪੂ, ਆ ਗਿਆ, ਹੁਣੇ ਆ ਗਿਆ।
ਵੀਰੇ, ਵੈਸੇ ਨਾ ਇਹ ਮੌਕੇ ਤੇ ਗੱਲ ਕਹਿਣੀ ਚੰਗੀ ਨਹੀਂ ਲੱਗਦੀ, ਉਹ ਤਾਂ ਸਲਵਾਰ ਸੂਟ ਪਾਉਂਦੀ ਸੀ ਨਾ, ਫਿਰ ਉਹ ਕਿਉਂ ਇਹੋ ਜਿਹਾ ਕੰਮ ਕਰ ਗਈ? ਅਸਲ 'ਚ ਨਾ ਵੀਰੇ, ਤੁਸੀਂ ਉਹਦੀ ਆਜ਼ਾਦੀ ਖੋਹ ਰੱਖੀ ਸੀ, ਤੁਸੀਂ ਉਹਨੂੰ ਬੰਦ ਕਮਰੇ 'ਚ ਰੱਖਿਆ ਹੋਇਆ ਸੀਗਾ।
ਉਹ ਪੁੱਤ, ਇਹ ਗੱਲਾਂ ਕਰਨ ਦਾ ਮੌਕਾ ਨਹੀਂ ਧੀਏ। ਸੱਚ ਕਹਿ ਕਿਸੇ ਨੇ ਕਿ ਜੈਸੀ ਕਰਨੀ ਵੈਸੀ ਭਰਨੀ। ਇਹ ਮੌਕੇ ਤੇ ਹੀ ਜਵਾਬ ਆ ਗਿਆ ਨਾ। ਆਪਾਂ ਨੂੰ ਕਹਿਣਾ ਸੀ, ਪਰ ਆਹ ਚੀਜ਼ ਆ, ਆਪਾਂ ਨਹੀਂ ਕਿਸੇ ਦਾ ਬਦਲਾ ਲੈ ਸਕਦੇ, ਉਹ ਪਰਮਾਤਮਾ ਬਦਲਾ ਲੈ ਸਕਦਾ। ਠੀਕ ਹੈ, ਆਪਾਂ ਤਾਂ ਐਵੇਂ ਤੂੰ ਤੂੰ ਮੈਂ ਮੈਂ ਕਰਨ ਵਾਲੇ ਹੁੰਨੇ ਆ, ਸਭ ਪਰਮਾਤਮਾ ਦੇ ਹੱਥ ਡੋਰ ਆ।
ਉਹ ਤਾਂ ਗੱਲ ਠੀਕ ਆ ਬੇਬੇ, ਤੈਨੂੰ ਵੀ ਤਾਂ ਪਤਾ ਲੱਗ ਹੀ ਗਿਆ ਹੋਣਾ ਵੀ ਸੂਟ ਤੇ ਜੀਨ 'ਚ ਕੀ ਫਰਕ ਹੈ।
ਉਹ ਨਹੀਂ ਧੀਏ। ਨਹੀਂ, ਮੇਰੀ ਧੀ ਤੇ ਮੈਨੂੰ ਰੱਬ ਜਿੰਨਾ ਮਾਣ ਸੀ ਵੀ ਮੇਰੀ ਧੀ ਇਹੋ ਜਿਹੀ ਨਹੀਂ ਹੈਗੀ, ਠੀਕ ਹੈ ਨਾ? ਪਰ ਮੈਨੂੰ ਇੱਕ ਉਹਦੀਆਂ ਗੱਲਾਂ ਸੁਣਨੀਆਂ ਪਈਆਂ ਪੁੱਤ, ਤੈਨੂੰ ਮੈਂ ਇਸ ਕਰਕੇ ਘੂਰਦੀ ਹੁੰਦੀ ਕਿ ਤੂੰ ਸੂਟ ਪਾ ਕੇ ਜਾਇਆ ਕਰ।
ਬੇਬੇ, ਗੱਲ ਸੂਟਾਂ ਦੀ ਨਹੀਂ ਹੈਗੀ, ਗੱਲ ਤਾਂ ਸੋਚ ਦੀ ਆ। ਬੰਦੇ ਦੀ ਸੋਚ ਸਹੀ ਹੋਣੀ ਚਾਹੀਦੀ ਆ।